ਅੱਜ ਦੀ ਕਹਾਣੀ ਬੇਹੱਦ ਭਾਵੁਕ ਕਹਾਣੀ ਹੋਣ ਜਾ ਰਹੀ ਹੈ, ਕਿਉਂਕਿ ਗੱਲ ਕਰਦੇ ਸਾਰ ਹੀ, ਸ਼ੁਰੂ ਕਰਦੇ ਸਾਰ ਹੀ ਭੈਣ ਰੋਣ ਲੱਗ ਪੈਂਦੀ ਹੈ ਤੇ ਜਦੋਂ ਗੱਲ ਇਹਦੀ ਜਿਵੇਂ ਜਿਵੇਂ ਸੁਣਾਂਗੇ ਤਾਂ ਭੈਣ ਦੀ ਕਹਾਣੀ ਤੁਹਾਨੂੰ ਸੁਣ ਕੇ ਤੁਹਾਨੂੰ ਵੀ ਰੋਣ ਆਉਣ ਲੱਗ ਜਾਣਾ। ਭੈਣ ਦੱਸਦੀ ਹੈ ਕਿ ਮੇਰਾ ਮਾਪਿਆਂ ਨੇ ਕੁੜੀ ਹੋਣ ਕਰਕੇ ਪੜ੍ਹਾਈ ਲਿਖਾਈ ਨਾ ਕਰਾਈ, ਅੱਤ ਦੇ ਗਰੀਬੀ ਹੋਣ ਕਰਕੇ ਮਾਪਿਆਂ ਨੇ ਭੈਣ ਨੂੰ ਕੰਮ ਤੇ ਲਾ ਦਿੱਤਾ ਨਿੱਕੀ ਉਮਰੇ ਤੇ। ਉਹ ਲੋਕਾਂ ਦਾ ਕੰਮ ਇੰਨੇ ਚਾਅ ਨਾਲ ਕਰਦੀ ਕਿ ਉਹ ਸਾਰਾ ਦਿਨ ਲੱਗੀ ਰਹਿੰਦੀ, ਇੱਥੋਂ ਤੱਕ ਕਿ ਕਦੇ-ਕਦੇ ਤਾਂ 12 ਵਜੇ ਵੀ ਵੱਜ ਜਾਂਦੇ। ਭੈਣ ਦੱਸਦੀ ਹੈ ਕਿ ਜਿਵੇਂ ਜਿਵੇਂ ਵੱਡੇ ਹੋਏ ਤਾਂ ਮਾਪਿਆਂ ਨੇ ਵਿਆਹ ਕਰ ਦਿੱਤਾ। ਵਿਆਹ ਵੀ ਬਹੁਤ ਗਰੀਬ ਪਰਿਵਾਰ ਵਿੱਚ ਹੋਇਆ।
ਵਿਆਹ ਕਿਵੇਂ ਹੋਇਆ, ਕਿਹੜੀ ਉਮਰ 'ਚ ਹੋਇਆ?
18-19 ਕੁ ਸਾਲ ਦੀ ਸੀ ਉਮਰ ਵੀਰ ਜੀ ਮੇਰੀ।
ਅੱਛਾ।
ਹਾਂਜੀ।
ਅੱਗੇ ਵੀ ਗਰੀਬ ਪਰਿਵਾਰ ਹੀ ਸੀ?
ਹਾਂਜੀ ਵੀਰ ਜੀ, ਮਸ਼ੀਨਾਂ ਤੇ ਹੀ ਜਾਂਦੇ ਦੀ ਕਪੈਨਾਂ ਤੇ। ਇਹਦੇ ਡੈਡੀ ਹੁਣੀ, ਇਹਦੇ ਦਿਲ 'ਚ ਸੁਰਾਖ ਸੀਗਾ, ਛੋਟੇ ਜਿਹੇ ਹੁੰਦੇ ਦੇ ਹੋ ਗਿਆ।
ਹੂੰ।
ਜੰਮਦੇ ਦੇ ਸੀ ਵੀਰ ਜੀ। ਅਸੀਂ PGI ਲੈ ਕੇ ਫਿਰਨਾ, ਕਦੇ ਕਿਤੇ ਕਦੇ ਕਿਤੇ।
ਹੂੰ।
ਮੈਨੂੰ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਹੀ।
ਹੂੰ।
ਵੇਖੋ ਵੀ ਜਿੱਦਾਂ ਜੰਮਿਆ ਸੀ, ਕਦੇ ਚੰਡੀਗੜ੍ਹ ਕਦੇ PGI ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਜਿੱਥੇ ਮੈਂ ਸਮਾਧ ਤੇ ਜਾਂਦੀ ਹਾਂ ਵੀਰ ਜੀ, ਬਾਬਾ ਦੀਪ ਸਿੰਘ ਖੋਖ ਬਾਬਾ ਜੀ ਦੇ, ਉਹਨਾਂ ਨੇ ਬਚਨ ਕਰੇ ਸੀਗੇ ਵੀ ਗੁੱਡੀਆ ਕੁਛ ਨਹੀਂ ਆਉਂਦਾ, ਮਹਾਰਾਜ ਕਿਰਪਾ ਕਰ।
ਹੂੰ। ਹੂੰ।
ਭੈਣ ਦੱਸਦੀ ਹੈ ਕਿ ਵਿਆਹ ਤੋਂ ਬਾਅਦ ਵੀ ਭੈਣ ਦੀ ਜ਼ਿੰਦਗੀ ਦੇ ਵਿੱਚ, ਭੈਣ ਦੇ ਦੁੱਖਾਂ ਦੇ ਵਿੱਚ ਕੋਈ ਕਮੀ ਨਹੀਂ ਆਈ। ਭੈਣ ਦੱਸਦੀ ਹੈ ਕਿ ਉਹਨਾਂ ਦਾ ਘਰ ਵਾਲਾ ਸੀਰੀ ਰਲਦਾ, ਇਸ ਕਰਕੇ ਉਹਨਾਂ ਦੀ ਆਮਦਨ ਬਹੁਤੀ ਜ਼ਿਆਦਾ ਨਹੀਂ, ਇਸ ਲਈ ਉਹ ਫਿਰ ਤੋਂ ਉਹੀ ਕੰਮ ਲੱਗ ਗਈ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ। ਭੈਣ ਦੱਸਦੀ ਹੈ ਕਿ ਜਦੋਂ ਉਹਨਾਂ ਦੇ ਪਰਿਵਾਰ ਦੇ ਵਿੱਚ ਬੱਚਾ ਹੁੰਦਾ ਹੈ ਤਾਂ ਉਹਦੇ ਦਿਲ ਦੇ ਵਿੱਚ ਡਾਕਟਰ ਛੇਕ ਦੱਸ ਦਿੰਦੇ ਆ। ਭੈਣ ਰੋਂਦੀ ਰੋਂਦੀ ਇਸ ਤਰੀਕੇ ਨਾਲ ਦੱਸਦੀ ਹੈ ਕਿ ਅੱਤ ਦੀ ਗਰੀਬੀ ਹੋਣ ਦੇ ਬਾਵਜੂਦ ਵੀ ਭੈਣ ਨੇ ਬਹੁਤ ਦੂਰ ਦੂਰ ਤੱਕ ਆਪਣੇ ਬੱਚੇ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ।
ਵਿਆਹ ਕਿਵੇਂ ਹੋਇਆ, ਕਿਹੜੀ ਉਮਰ 'ਚ ਹੋਇਆ?
18-19 ਕੁ ਸਾਲ ਦੀ ਸੀ ਉਮਰ ਵੀਰ ਜੀ ਮੇਰੀ।
ਅੱਛਾ।
ਹਾਂਜੀ।
ਅੱਗੇ ਵੀ ਗਰੀਬ ਪਰਿਵਾਰ ਹੀ ਸੀ?
ਹਾਂਜੀ ਵੀਰ ਜੀ, ਮਸ਼ੀਨਾਂ ਤੇ ਹੀ ਜਾਂਦੇ ਦੀ ਕਪੈਨਾਂ ਤੇ। ਇਹਦੇ ਡੈਡੀ ਹੁਣੀ, ਇਹਦੇ ਦਿਲ 'ਚ ਸੁਰਾਖ ਸੀਗਾ, ਛੋਟੇ ਜਿਹੇ ਹੁੰਦੇ ਦੇ ਹੋ ਗਿਆ।
ਹੂੰ।
ਜੰਮਦੇ ਦੇ ਸੀ ਵੀਰ ਜੀ। ਅਸੀਂ ਪੀਜੀ
ਅੱਤ ਦੀ ਗਰੀਬੀ ਹੋਣ ਦੇ ਬਾਵਜੂਦ ਵੀ ਭੈਣ ਦੱਸਦੀ ਹੈ ਕਿ ਮੈਂ ਆਪਣੇ ਬੱਚੇ ਨੂੰ ਲੈ ਕੇ ਦਰ-ਦਰ ਭਟਕਦੀ ਰਹੀ ਤੇ ਜਿੱਥੋਂ ਤੱਕ ਡਾਕਟਰਾਂ ਨੇ ਕਿਹਾ ਕਿ ਛੇਕ ਹੈ ਤਾਂ ਇਸ ਦਾ ਆਪਰੇਸ਼ਨ ਕਰਨਾ ਪਊਗਾ। ਭੈਣ ਦੱਸਦੀ ਹੈ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਜੀ ਦੇ ਵਿੱਚ ਬਹੁਤ ਜ਼ਿਆਦਾ ਆ, ਇਸ ਲਈ ਭੈਣ ਵੀਡੀਓ ਵੀ ਸ਼ੁਰੂ ਬਾਬਾ ਦੀਪ ਸਿੰਘ ਦੀ ਤਸਵੀਰ ਤੋਂ ਹੀ ਕਰਦੀ ਹੈ। ਭੈਣ ਦੀ ਗੱਲ ਜੇਕਰ ਅਸੀਂ ਸੁਣੀਏ ਤਾਂ ਭੈਣ ਦੱਸਦੀ ਹੈ ਕਿ ਉਸ ਨੂੰ ਬਾਬਾ ਦੀਪ ਸਿੰਘ ਦੇ ਵਿੱਚ ਇੰਨਾ ਵਿਸ਼ਵਾਸ ਸੀਗਾ ਤਾਂ ਉਹ ਕਹਿੰਦੀ ਹੈ ਕਿ ਮੇਰੇ ਬੱਚੇ ਦਾ ਇਲਾਜ ਬਾਬਾ ਦੀਪ ਸਿੰਘ ਨੇ ਕਰਤਾ, ਕਿਉਂਕਿ ਭੈਣ ਕੋਲੇ ਆਪਰੇਸ਼ਨ ਲਈ ਬਿਲਕੁਲ ਵੀ ਪੈਸੇ ਨਹੀਂ ਸੀ, ਪਰ ਫਿਰ ਵੀ ਭੈਣ ਦੀਆਂ ਅਰਦਾਸਾਂ ਨੇ ਇਹ ਚਮਤਕਾਰ ਕੀਤਾ ਕਿ ਬਾਬਾ ਦੀਪ ਸਿੰਘ ਨੇ ਉਸ ਬੱਚੇ ਦੇ ਜਦੋਂ PGI ਦੇ ਵਿੱਚ ਉਹ ਇਲਾਜ ਕਰਵਾਉਣ ਜਾਂਦੀ ਹੈ, ਜਿੱਥੇ ਉਸ ਨੂੰ ਜਾ ਕੇ ਡਾਇਗਨੋਜ਼ ਹੋਣਾ ਹੁੰਦਾ, ਉੱਥੇ ਉਸ ਨੂੰ ਕਹਿ ਦਿੱਤਾ ਜਾਂਦਾ ਕਿ ਭੈਣੇ ਤੇਰੇ ਬੱਚੇ ਨੂੰ ਆਪਰੇਸ਼ਨ ਦੀ ਲੋੜ ਨਹੀਂ, ਹੁਣ ਇਹਦਾ ਛੇਕ ਹੈ ਜਿਹੜਾ ਦਿਲ ਦਾ ਉਹ ਬਿਲਕੁਲ ਠੀਕ ਹੋ ਗਿਆ।
ਛੋਟੇ ਜਿਹੇ ਹੁੰਦੇ ਦੇ ਹੋ ਗਿਆ।
ਹੂੰ।
ਜੰਮਦੇ ਦੇ ਸੀ ਵੀਰ ਜੀ। ਅਸੀਂ PGI ਲੈ ਕੇ ਫਿਰਨਾ, ਕਦੇ ਕਿਤੇ ਕਦੇ ਕਿਤੇ।
ਹੂੰ।
ਮੈਨੂੰ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਹੀ।
ਹੂੰ।
ਵੇਖੋ ਵੀ ਜਿੱਦਾਂ ਜੰਮਿਆ ਸੀ, ਕਦੇ ਚੰਡੀਗੜ੍ਹ ਕਦੇ ਪੀਜੀਆਈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਜਿੱਥੇ ਮੈਂ ਸਮਾਧ ਤੇ ਜਾਂਦੀ ਹਾਂ ਵੀਰ ਜੀ, ਬਾਬਾ ਦੀਪ ਸਿੰਘ ਖੋਖ ਬਾਬਾ ਜੀ ਦੇ, ਉਹਨਾਂ ਨੇ ਬਚਨ ਕਰੇ ਸੀਗੇ ਵੀ ਗੁੱਡੀਆ ਕੁਛ ਨਹੀਂ ਆਉਂਦਾ, ਮਹਾਰਾਜ ਕਿਰਪਾ ਕਰਨਗੇ।
ਹੂੰ। ਹੂੰ। ਹੂੰ।
ਚਲੋ ਵੀ ਜਦੋਂ ਜਾਂਦੇ ਆਪਰੇਸ਼ਨ ਤੋਂ ਮੋੜ ਦਿੰਦੇ ਸੀ ਵੀਰ ਜੀ ਉਹ।
ਹੂੰ।
ਚਲੋ ਪਹਿਲੀ ਮਸ਼ੀਨ ਚੋਂ ਪਾਇਆ ਜੀ ਇਹ ਲਿਜਾ ਕੇ, ਕੁਛ ਨਹੀਂ ਆਇਆ ਜੀ ਪੀਜੀਆਈ।
ਹੂੰ।
ਫੇਰ ਜੀ ਉੱਥੇ ਦੂਜੀ 'ਚ ਪਾਤਾ ਜੀ, ਦੂਜੀ 'ਚ ਵੀ ਨਹੀਂ ਕੁਛ ਆਇਆ ਵੀਰ ਜੀ।
ਹੂੰ। ਹੂੰ।
ਫਿਰ ਵੱਡੇ ਡਾਕਟਰ ਆ ਗਏ ਜੀ ਉੱਥੋਂ ਆਏ ਵੇ ਜੀ, ਉਹ ਕਰਨ ਲੱਗ ਗਏ ਰਿਪੋਰਟ। ਮੈਂ ਕਿਹਾ ਵੀਰ ਜੀ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ, punjabi 'ਚ ਦੱਸੋ ਵੀ ਇਹਦੇ ਆਪਰੇਸ਼ਨ ਲਿਖਤਾ ਤੁਸੀਂ। ਕਹਿੰਦੇ ਨਹੀਂ ਗੁੜੀਆ ਕੁਛ ਨਹੀਂ ਆਇਆ ਜੀ। ਕਹਿੰਦੇ ਵੀ ਮੈਂ ਸ਼ੁਕਰੀਆ ਅਦਾ ਕੀਤਾ।
ਹੂੰ।
ਚਲੋ ਮੈਂ ਸੇਵਾ ਜਾਂਦੀ ਸੀ ਪਿੰਡ ਵੀ ਬਾਬੇ ਸ਼ਹੀਦਾਂ ਦੇ ਕਰਨ ਦੰਦਰਾਲੇ ਉਰੇ ਸਹੁਰੇ ਪਿੰਡ ਗੁਰੂ ਘਰ ਵੀ ਜਾਂਦੀ ਸੀ।
ਹੂੰ।
ਸਾਰਿਆਂ ਨੇ ਸਪੀਕਰ 'ਚ ਵੀ ਬੋਲਤਾ ਸੀਗਾ ਵੀ ਇਹਦੇ ਸੂਈ ਦੇ ਨੱਕੇ ਨਾਲ ਵੀ ਠੀਕ ਹੋ ਗਿਆ।
ਹੂੰ।
ਇੰਨੀ ਗਰੀਬੀ ਦੇ ਵਿੱਚ ਜਦੋਂ ਭੈਣ ਦੱਸਦੀ ਹੈ ਉਹ ਦਰ ਦਰ ਤੇ ਭਟਕ ਰਹੀ ਸੀ ਬੱਚੇ ਦੇ ਇਲਾਜ ਲਈ, ਤਾਂ ਕੋਈ ਵੀ ਰਿਸ਼ਤੇਦਾਰ ਕੋਈ ਵੀ ਉਸਦੇ ਮਦਦ ਲਈ ਬੌੜਿਆ ਨਾ। ਤੇ ਭੈਣ ਦੱਸਦੀ ਹੈ ਕਿ ਫਿਰ ਉਸ ਨੂੰ ਪਤਾ ਲੱਗਦਾ ਕਿ ਉਹ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਆ ਕੇ ਪੈਸੇ ਕਮਾ ਸਕਦੀ ਹੈ, ਤੇ ਜਦੋਂ ਉਹ ਪੈਸੇ ਕਮਾਉਣ ਲਈ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੰਦੀ ਹੈ ਤਾਂ ਉਹਨਾਂ ਦੇ ਰਿਸ਼ਤੇਦਾਰ ਪੰਚਾਇਤਾਂ ਤੱਕ ਲਿਆ ਕੇ ਉਸ ਨੂੰ ਧਮਕੀਆਂ ਦੇਣ ਲੱਗ ਜਾਂਦੇ ਆ। ਉਸ ਨੂੰ ਕਹਿੰਦੇ ਆ ਕਿ ਭਾਈ ਤੂੰ ਇਹ ਬੰਦ ਕਰ ਦੇ, ਨਹੀਂ ਤੇਰਾ ਅਸੀਂ ਹੁੱਕਾ ਪਾਣੀ ਬੰਦ ਕਰ ਦਿਆਂਗੇ। ਭੈਣ ਦੱਸਦੀ ਹੈ ਕਿ ਜਿਹੜੇ ਰਿਸ਼ਤੇਦਾਰਾਂ ਨੇ ਕਦੇ ਸਾਨੂੰ ਰੋਟੀ ਦਾ ਨਹੀਂ ਪੁੱਛਿਆ ਤੁਸੀਂ ਖਾਧੀ ਆ ਜਾਂ ਨਹੀਂ ਖਾਧੀ, ਉਹ ਅੱਜ ਸਾਨੂੰ ਇਹ ਧਮਕੀਆਂ ਦਿੰਦੇ ਆ ਕਿ ਅਸੀਂ ਤੁਹਾਡਾ ਸਾਥ ਛੱਡ ਦਾਂਗੇ। ਭੈਣ ਕਹਿੰਦੀ ਹੈ ਕਿ ਮੈਨੂੰ ਕੋਈ ਜਦੋਂ ਇਹ ਨਹੀਂ ਪੁੱਛਦਾ ਤਾਂ ਫਿਰ ਮੈਂ ਕਿਉਂ ਕਿਸੇ ਦੀ ਪਰਵਾਹ ਕਰਾਂ।
ਦਿਨ ਰੋਟੀ ਕੰਨੀਓਂ ਵੀ ਤੰਗ ਹੋਈ ਜਾਂਦੀ ਹੈ।
ਹਾਂਜੀ ਵੀਰ ਜੀ, ਹੋ ਜਾਂਦਾ ਕਿਸ ਟਾਈਮ ਤੇ ਮੈਂ ਮੰਗ ਕੇ ਦਾਲ ਲਿਆਉਂਦੀ ਸੀ ਕਦੇ ਕਿਸੇ ਤੋਂ।
ਹੂੰ।
ਪਰ ਸਰੀਕੇ ਨੇ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਮੇਰਾ, ਕਹਿੰਦੇ ਆ ਵੀਡੀਓ ਪਾਉਂਦੀ ਆ ਗਲਤ ਫਲਤ, ਬਹੁਤ ਮੈਨੂੰ ਮਿਹਣੇ ਦਿੱਤੇ ਨੇ।
ਹੂੰ।
ਪੰਚਾਇਤ ਇਕੱਠੀ ਕਰ ਲਈ ਜੀ ਮੇਰੇ ਤੇ ਰੋਂਦੇ, ਕਹਿੰਦੇ ਵੀ ਅਸੀਂ ਵੀਡੀਓ ਪਾਉਣੀ ਬੰਦ ਕਰਨੀ ਹੈ ਜੀ।
ਹੂੰ। ਹੂੰ।
ਪਰ ਨਹੀਂ, ਮੈਂ ਕਿਹਾ ਮੈਂ ਸਾਥ ਛੱਡ ਦੂੰ ਤੁਹਾਡਾ, ਪਰ ਮੈਨੂੰ ਇੰਨਾ ਗਲਤ ਨੰਗੀ ਬਣਾ ਕੇ ਵੀਡੀਓ ਪਾਉਂਦੇ, ਮੇਰੇ ਭਾਈਆਂ ਨੇ ਵੀ ਬਹੁਤ ਕੁਛ ਮੈਨੂੰ ਗੰਦ ਬੋਲਿਆ ਜੀ। ਇਕੱਠ ਕਰਕੇ ਆਏ ਮੇਰਾ ਤਾਇਆ ਵੀ ਜੀ, ਭਰਾ ਵੀ।
ਹੂੰ। ਹੂੰ।
ਮੈਂ ਕਿਹਾ ਮੈਂ ਤੁਹਾਡੀ ਪਰਵਾਹ ਨਹੀਂ ਕਰਦੀ, ਮੈਂ ਝੁਕੂੰਗੀ ਬਾਬਾ ਦੀਪ ਸਿੰਘ ਜੀ ਮੂਹਰੇ, ਪਰ ਜੜੇ ਨਹੀਂ ਸੀ ਇੱਦਾਂ ਦੇ, ਮੈਂ ਸਹੁੰ ਚੁੱਕ ਲਓ, ਮੈਂ ਵੀ ਚੁੱਕਦੀ ਹਾਂ।
ਹੂੰ।
ਨਹੀਂ ਗਏ ਹੈਗੇ ਜੀ ਉਹ ਸਾਰੇ। ਮੈਨੂੰ ਸਰੀਕੇ ਦੇ ਵੀ ਬਹੁਤ ਲੱਗੇ ਪਏ ਨੇ ਜੀ ਮੇਰੇ ਤੇ, ਮੈਨੂੰ ਗਾਲਾਂ ਕੱਢਦੇ ਨੇ ਜੀ।
ਹੂੰ।
ਸਭ ਕਹਿੰਦੇ ਇਹਦਾ ਹੁੱਕਾ ਪਾਣੀ ਬੰਦ ਕਰਨਾ। ਮੈਂ ਕਰਦਾ, ਤੁਸੀਂ ਚਲਾਇਆ ਵੀ ਕਦੋਂ ਆ ਮੇਰਾ ਹੁੱਕਾ ਪਾਣੀ?
ਹੂੰ।
ਭੈਣ ਦੀ ਜ਼ਿੰਦਗੀ ਬਾਰੇ ਤੁਹਾਨੂੰ ਸਾਰੀ ਕਹਾਣੀ ਸੁਣਾਉਂਦੇ ਆ, ਕਿਵੇਂ ਰੋਂਦੀ ਰੋਂਦੀ ਹੱਥ ਜੋੜ ਜੋੜ ਕੇ ਹਰ ਇੱਕ ਗੱਲ ਕਰਦੀ ਹੈ ਤੇ ਇਸ ਤੋਂ ਪਤਾ ਲੱਗਦਾ ਕਿ ਉਹ ਕਿੰਨੀ ਦੁਖੀ ਹੋਊਗੀ। ਜੇਕਰ ਤੁਸੀਂ ਪੂਰੀ ਵੀਡੀਓ ਵੇਖੋਗੇ, ਭੈਣ ਨੂੰ ਹੌਸਲਾ ਜ਼ਰੂਰ ਦਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ। ਚੈਨਲ ਤੇ ਜੇਕਰ ਸਾਡੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਸਾਡੀ ਮਦਦ ਹੋ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਨਾਲ ਨੇ ਭੈਣ ਸੰਦੀਪ ਕੌਰ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਇਹ ਭੈਣ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਆ ਤੇ ਜੋ ਕੁਝ ਵੀ ਅੱਜ ਹੈ ਇਹ ਮੰਨਦੇ ਆ ਕਿ ਇਹਨਾਂ ਦੀ ਕਿਰਪਾ ਦੇ ਨਾਲ ਹੈ। ਆਪਾਂ ਭੈਣ ਦੀ ਇੱਛਾ ਕਿ ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਸ਼ਨ ਹੋਣ ਤੇ ਤੁਸੀਂ ਵੀ ਸਾਰੇ ਬਾਬਾ ਜੀ ਦੇ ਦਰਸ਼ਨ ਕਰੋ। ਭੈਣੇ, ਇੰਨਾ ਪਿਆਰ ਬਾਬਾ ਜੀ ਨਾਲ?
ਬਹੁਤ ਜ਼ਿਆਦਾ ਆ ਵੀਰ ਜੀ ਮੇਰਾ ਤੇ, ਬਹੁਤ ਜ਼ਿਆਦਾ ਵੱਡਾ, ਮੈਂ ਕੁਛ ਕਹਿ ਵੀ ਨਹੀਂ ਸਕਦੀ ਲਫ਼ਜ਼ ਕੋਈ ਵੀ।
ਹੂੰ ਹੂੰ
ਮੇਰੇ ਇਹਨਾਂ ਤੇ ਸਟਾਰਟਿੰਗ ਤੇ ਵੀਡੀਓ ਪਾਈ ਗਈ ਮੈਂ, ਸਭ ਕੁਛ ਮੇਰਾ ਇਹਨਾਂ ਨਾਲੇ ਚੱਲਦਾ ਬਾਬਾ ਦੀਪ ਸਿੰਘ ਜੀ ਨਾਲ।
ਹੂੰ ਹੂੰ
ਵੀ ਮੈਂ ਸ਼ੁਰੂਆਤ ਕੀਤੀ ਸੀਗੀ ਵੀਰ ਜੀ, ਵੀ ਮੈਂ ਜਿੱਦਣ interview ਕੋਈ ਲੈਣ ਆਉਣੇ ਆ ਬੇਨਤੀ ਕਰ ਦਿੰਦੀ ਸੀਗੀ ਵੀ ਮੈਂ ਜਿੱਦਣ interview ਦੇਣ ਜਾਣਾ ਜੀ ਬਾਬਾ ਦੀਪ ਸਿੰਘ ਜੀ ਤੁਹਾਡੇ ਦਰਸ਼ਨ ਕਰਾਉਣੇ ਆ ਜੀ ਮੈਂ ਮੂਹਰੇ ਹੋ ਕੇ।
ਹੂੰ
ਵੀ ਮੈਂ ਕਰਾਏ ਵੀ ਨੇ, ਮੇਰਾ ਵਾਅਦਾ ਪੂਰਾ ਕੀਤਾ ਬਾਬਾ ਦੀਪ ਸਿੰਘ ਜੀ ਨੇ ਜੀ।
ਹੂੰ
ਵੀ ਮੈਨੂੰ ਬੜੀ ਖੁਸ਼ੀ ਹੈ, ਚਾਅ ਮੈਨੂੰ ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਆਏ ਨੇ ਮੂਹਰੇ ਮੂਹਰੇ, ਇਹ ਮੈਂ ਪਿੱਛੇ ਪਿੱਛੇ ਆਈ ਇਹਨਾਂ ਦੇ।
ਹੂੰ
ਇਹ ਲੈ ਕੇ ਆਏ ਨੇ ਮੈਨੂੰ, ਮੈਂ ਨਹੀਂ ਆਈ ਖੁਦ, ਇਹ ਲੈ ਕੇ ਆਏ ਨੇ ਵੀਰ ਜੀ ਮੈਨੂੰ ਬਾਬਾ ਦੀਪ ਸਿੰਘ ਜੀ ਮੇਰੇ।
ਹੂੰ
ਮੈਨੂੰ ਬਹੁਤ ਸ਼ਰਧਾ, ਮੈਨੂੰ ਪਿਆਰ ਬਹੁਤ ਜ਼ਿਆਦਾ ਆ ਬਾਬਾ ਜੀ ਨਾਲ, ਵੀ ਬਹੁਤ ਜ਼ਿਆਦਾ ਵੱਡਾ ਮੈਂ ਇਹਨਾਂ ਦੇ ਸਟਾਰਟਿੰਗ ਕਰੀ ਆ ਜੀ ਵੀਡੀਓ, ਬਹੁਤ ਜ਼ਿਆਦਾ ਪਿਆਰ ਹੈ ਜੀ ਮੇਰਾ।
ਹੂੰ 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 ਭੈਣੇ, ਹੁਣ ਆਪਾਂ ਬਾਬਾ ਜੀ ਦੀ ਫੋਟੋ ਨੂੰ ਸਤਿਕਾਰ ਨਾਲ ਤੁਹਾਡੇ ਬੇਟੇ ਨੂੰ ਫੜਾ ਦਈਏ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹਾਂਜੀ, ਆ ਲਓ
ਹੂੰ ਭੈਣੇ, ਹੁਣ ਆਪਾਂ ਤੁਹਾਡੀ ਸਾਰੀ ਜ਼ਿੰਦਗੀ ਬਾਰੇ ਗੱਲਬਾਤ ਕਰਦੇ ਹਾਂ। ਸਾਨੂੰ ਸਭ ਤੋਂ ਪਹਿਲਾਂ ਤੁਹਾਡੇ ਬਚਪਨ ਦਾ ਦੱਸੋ ਵੀ ਬਚਪਨ ਕਿਵੇਂ ਗੁਜ਼ਰਿਆ ਤੁਹਾਡਾ?
ਵੀਰ ਜੀ। ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜੀ, ਸਾਡੇ ਡੈਡੀ ਵੀ ਬਹੁਤ ਸ਼ਰਾਬ ਪੀਂਦੇ ਸੀਗੇ, ਬਹੁਤ ਜ਼ਿਆਦਾ ਪੀਂਦੇ ਸੀਗੇ, ਤੇ ਮੇਰੀ ਮੰਮੀ ਵੀ ਕਿਸੇ ਦੇ ਲੋਕਾਂ ਦੀ ਕੰਮ ਕਰਦੀ ਸੀ, ਜ਼ਿਮੀਂਦਾਰਾਂ ਦੇ।
ਹੂੰ ਹੂੰ ਹੂੰ
ਅਸੀਂ ਵੀ ਦੋਏ ਭੈਣਾਂ ਕੰਮ ਕਰਦੀਆਂ, ਪੋਚੇ ਝਾੜੂ ਲਾਉਂਦੀਆਂ ਸੀਗੀਆਂ ਘਰ 'ਚੋਂ।
ਹੂੰ
ਚਲੋ ਵਧੀਆ ਟਾਈਮ ਲੰਘ ਗਿਆ। ਪੜ੍ਹਾਇਆ ਲਿਖਾਇਆ ਸਾਡੇ ਮਾਂ ਬਾਪ ਨੇ ਹੈ ਨਹੀਂ, ਬੇਟੇ ਪੜ੍ਹਾ ਲਏ, ਪਰ ਕੁੜੀਆਂ ਦੀ ਇੰਨੀ ਕਦਰ ਹੀ ਨਹੀਂ ਸੀ ਹੁੰਦੀ ਵੈਸੇ।
ਹੂੰ
ਉਹਨਾਂ ਨੂੰ ਪੜ੍ਹਾ ਪੜੂ ਲਿਆ, ਸਾਨੂੰ ਨਹੀਂ ਪੜ੍ਹਾਇਆ, ਚਲੋ ਉਹ ਸਾਡੀ ਕਿਸਮਤ ਸੀਗੀ।
ਹੂੰ
ਅਸੀਂ ਕੰਮ ਕਰਦੇ, ਪੋਚਾ ਝਾੜੂ ਲਾਉਂਦੇ ਸੀਗੇ ਵੀਰ ਜੀ ਬਸ ਜੀ।
ਹੂੰ ਘਰਾਂ 'ਚ ਕੰਮ ਕਰਦੇ?
ਹਾਂਜੀ, ਘਰਾਂ 'ਚ ਕੰਮ ਕਰਦੇ ਸੀਗੇ ਉਹਨਾਂ ਦੀ। ਅਸੀਂ ਚਲੋ ਖਾ ਪੀ ਹੁਣ ਰੋਟੀ ਪਾਣੀ, ਚਲੋ ਉਹਨਾਂ ਨੇ ਵਧੀਆ ਵਿਆਹ ਦੇ ਵੀ ਸਾਡੇ ਹੰਦਾ ਲਾਇਆ ਜੀ, ਵਧੀਆ ਕਰਦੇ ਸੀ।
ਹੂੰ
ਮੈਂ ਆਪਣਾ ਇਮਾਨਦਾਰੀ ਨਾਲ ਕੰਮ ਕੀਤਾ ਉਹਨਾਂ ਦੇ, ਪਰ ਉਹ ਮੈਂਬਰੇ ਮੰਨਦੇ ਸੀਗੇ ਮੈਨੂੰ ਘਰ ਦਾ ਹੀ, ਜਾਂ ਕਿਤੇ ਵਗ ਜਾਣਾ ਉਹਨਾਂ ਨੇ ਕੋਠੀ ਛੱਡ ਕੇ ਵਗ ਜਾਣੀ ਮੇਰੀ ਸਿਰ ਤੇ ਹੀ।
ਹੂੰ ਹੂੰ ਹੂੰ
ਸਾਰਿਆਂ ਦੇ ਬੱਚੇ ਵੀ ਮੈਂ ਉਹਨਾਂ ਦੇ ਨਿੱਕੇ ਨਿੱਕੇ ਪਾਲੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੈਨੂੰ, ਹੁਣ ਵੀ ਕਰਦੇ ਨੇ ਫੋਨ ਵੀ ਆ ਕੇ ਜਾਈ, ਮਿਲ ਕੇ ਜਾਈ।
ਅੱਛਾ। ਹੂੰ ਹੂੰ
ਬਹੁਤ ਜ਼ਿਆਦਾ ਪਿਆਰ ਆ ਜੀ ਉਹਨਾਂ ਦੇ। ਮੈਂ ਇਮਾਨਦਾਰੀ ਨਾਲ ਬਹੁਤ ਵਧੀਆ ਫਰਜ਼ ਨਿਭਾਏ ਨੇ ਜੀ। ਚੋਰੀ ਮੈਂ ਬਿਲਕੁਲ ਤਾਂ ਨਹੀਂ ਕੀਤੀ ਹੈਗੀ, ਨਾ ਕਰਨੀ ਆ ਕਦੇ।
ਹੂੰ
ਵੀ ਇੱਥੋਂ ਪਰਮਾਤਮਾ ਜੀ ਬਾਬਾ ਦੀਪ ਸਿੰਘ ਜੀ ਪਿੱਛੇ ਰੱਖੇ ਹੋਏ ਕੰਮਾਂ ਤੋਂ ਸਾਨੂੰ, ਵੀ ਇਮਾਨਦਾਰੀ ਨਾਲ ਨਿਭਾਉਂਦੇ ਰਹੀਏ ਸਾਰੀ ਉਮਰ ਅਸੀਂ ਇੱਕ।
ਹੂੰ
ਚਲੋ
ਮਤਲਬ ਇੰਨੀ ਇਮਾਨਦਾਰੀ ਨਾਲ ਨਿਭਾਇਆ ਵੀ ਤੁਹਾਡੇ ਵਿਆਹ ਤੋਂ ਬਾਅਦ ਵੀ ਕਿੰਨੇ ਸਾਲ ਹੋ ਗਏ ਉੱਥੋਂ ਹਟਿਆਂ ਨੂੰ?
ਅਸੀਂ ਵਿਆਹ ਮੌਕੇ ਹੀ ਹਟੇ ਸੀਗੇ ਜੀ ਵੀਰ ਜੀ।
ਮਤਲਬ 10 ਸਾਲ ਹੋ ਗਏ ਹੋਣੇ, 15 ਹੈ?
20 ਸਾਲ ਹੋਣ ਵਾਲੇ ਨੇ ਜੀ ਪੂਰੇ।
ਹਜੇ ਅੱਜ 20 ਸਾਲ ਬਾਅਦ ਵੀ ਅੱਜ ਵੀ ਤੁਹਾਡੇ ਨਾਲ ਪਿਆਰ ਹੈ? ਅੱਜ ਵੀ ਸੰਪਰਕ 'ਚ ਹੈ?
ਹਾਂਜੀ, ਕਰਦੇ ਨੇ ਜੀ ਫੋਨ ਤੇ ਗੱਲ। ਹਾਂਜੀ ਵੀਰ ਜੀ, ਕਰਦੇ ਨੇ ਫੋਨ ਤੇ ਗੱਲ ਮੇਰੇ ਨਾਲ। ਜਦੋਂ ਵੀ ਕਹਿਣਗੇ ਵੀ ਫੋਨ ਤੇ ਸੋਨੀ ਤੂੰ ਆ ਕੇ ਜਾਈ, ਮਿਲ ਕੇ ਜਾਈ, ਮੈਂ ਕੋਈ ਨਾ ਜੀ ਆਵਾਂਗੇ ਜ਼ਰੂਰ। ਬਹੁਤ ਜ਼ਿਆਦਾ ਕਰਦੇ ਨੇ ਪਿਆਰ ਮੇਰਾ। ਬੱਚੇ ਵੀ ਉਹਨਾਂ ਦੇ ਮੈਂ ਨਿੱਕੇ ਨਿੱਕੇ ਪਾਲੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਮੌਕੇ ਸਾਡੇ ਬੱਚੇ ਪਾਲ ਗਏ। ਖਵਾਉਣਾ, ਪਿਆਉਣਾ, ਨਵਾਉਣਾ ਮੈਂ ਸਾਰਾ ਕਰਦੀ ਸੀ ਜੀ। ਉਹਨਾਂ ਦੀ ਜ਼ਿੰਮੇਵਾਰੀ ਬਹੁਤ ਇਮਾਨਦਾਰੀ ਨਾਲ ਨਿਭਾਈ ਹੈ। ਸਾਰੇ ਰਿਸ਼ਤੇਦਾਰ ਵੀ ਮੇਰਾ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ। ਸਾਰੇ ਮੇਰਾ ਬਹੁਤ ਜ਼ਿਆਦਾ ਪਿਆਰ, ਮੈਂ ਵੀ ਉਹਨਾਂ ਦਾ ਬਹੁਤ ਜ਼ਿਆਦਾ ਕਰਦੀ ਸੀਗੀ। ਮੈਨੂੰ ਚਾਅ ਚੜ੍ਹ ਜਾਣਾ, ਮੈਂ ਇਕੱਲੀ ਨੇ ਘਰ ਝਾੜ ਦੇਣਾ ਉਹਨਾਂ ਦਾ। ਜਦੋਂ ਹੁਣ ਅੱਗੇ ਤੇ ਜਾਨ ਹੁੰਦੀ ਸੀ ਵੀਰ ਜੀ, ਹੁਣ ਜਾਨ ਨਹੀਂ ਹੈਗੀ। ਕਿਉਂਕਿ ਤੇ ਮੈਨੂੰ ਬੜਾ ਚਾਅ ਹੋਣਾ, ਪਾਰਕ ਹੋਣਾ ਸੀ, ਉਹਨਾਂ ਦੇ ਘਾਹ ਕੱਟਣ ਲੱਗ ਜਾਣਾ ਜੀ, ਕਦੇ ਉਹਨਾਂ ਦੇ ਕੁਛ ਕਰਨ ਲੱਗ ਜਾਣਾ ਜੀ, ਚੁੱਲ੍ਹਿਆਂ ਨੂੰ ਮਿੱਟੀ ਲਾਉਣੀ। ਛੋਟੀ ਜੀ ਨੂੰ ਬਹੁਤ ਚਾਅ ਹੁੰਦਾ ਸੀ, ਮੈਨੂੰ ਸ਼ੌਂਕ ਕੰਮ ਦਾ ਬਹੁਤ ਜ਼ਿਆਦਾ ਜੀ। ਰਾਤ ਨੂੰ ਵੀ 9 ਵਜੇ ਆਉਣਾ ਜੀ, ਰਿਸ਼ਤੇਦਾਰਾਂ ਨੂੰ 12 ਵੀ ਵੱਜ ਜਾਂਦੇ ਸੀਗੇ ਮੈਨੂੰ ਉਹਨਾਂ ਦੇ ਘਰੋਂ ਆਉਣੇ, ਮੈਨੂੰ ਛੱਡ ਕੇ ਜਾਂਦੇ ਸੀ ਘਰ ਆ ਕੇ ਆਪ। ਤੜਕੇ ਨੂੰ ਫੇਰ ਲੰਘ ਜਾਣਾ ਜੀ, ਘਰ ਵੀ ਕੰਮ ਕਰਨਾ। ਪਰ ਮੈਂ ਗੁਰੂ ਘਰ ਸੇਵਾ ਨਹੀਂ ਛੱਡੀ ਵੀਰ ਜੀ, ਮੈਂ ਗੁਰੂ ਘਰ ਨਾਲ ਜੁੜੀ ਆਈ ਹਾਂ, ਜੁੜੀ ਰਹੂੰਗੀ। ਕਿਉਂਕਿ ਤੇ ਮੈਂ ਜਿੰਨੀ ਮਰਜ਼ੀ ਔਖੀ ਹੁੰਦੀ ਸੀ, ਮੈਂ ਗੁਰਦੁਆਰੇ ਉਹਨਾਂ ਨੂੰ ਕਹਿ ਕੇ ਜਾਣਾ ਜਿਹਨਾਂ ਦੇ ਕੰਮ ਲੱਗੀ ਸੀ ਵੀ ਮੇਰਾ ਜੀ ਨਹੀਂ ਲੱਗਦਾ, ਮੈਂ ਜਾਣਾ ਤੇ ਮੈਂ ਘਰ ਨੂੰ ਮੈਂ ਕਹਿਣਾ ਵੀ ਮੈਂ ਜਾਣਾ ਗੁਰਦੁਆਰੇ ਝਾੜੂ ਪੋਚੇ ਦੀ ਸੇਵਾ ਕਰਨ ਵੀਰ ਜੀ। ਕਿਉਂਕਿ ਤੇ ਮੇਰਾ ਉੱਥੋਂ ਹੀ ਸਭ ਕੁਛ ਆ ਮੇਰਾ ਪਰਮਾਤਮਾ ਦੇ ਸਿਰ ਤੇ। ਵੀ ਮੈਨੂੰ ਬੜਾ ਸ਼ੌਂਕ ਆ ਵੀ ਮੈਂ ਗੁਰੂ ਘਰ ਦਿਹਾੜੀ ਨਾ ਲਈ ਆ, ਨਾ ਕਦੇ ਲੈਣੀ ਆ ਜੀ। ਚਾਹੇ ਮੈਂ ਹੁਣ ਰੁਪਈਏ ਰੁਪਈਏ ਨੂੰ ਔਖੀ ਹੋ ਰਹੀ ਸੀ ਵੀਰ ਜੀ ਮੈਂ, ਪਰ ਰੁਪਈਆ ਇੱਕ ਵੀ ਰੁਪਈਏ ਨੂੰ ਔਖੀ ਸੀ ਮੈਂ, ਪਰ ਮੈਂ ਨਹੀਂ ਗੁਰੂ ਘਰ ਨਾਲ ਦਿਹਾੜੀ ਲਈ ਜੀ। ਕਿਉਂਕਿ ਤੇ ਮੈਂ ਮੁੱਲ ਗੁਰੂ ਜੀ ਨਾਲ ਨਹੀਂ ਪਾਉਣਾ। ਦੁਨੀਆ ਨੇ ਹੁਣ ਸੌਦਾ ਪਾ ਲਿਆ ਗੁਰੂ ਮਹਾਰਾਜ ਨਾਲ, ਆਪਾਂ ਨੂੰ ਸਭ ਕੁਝ ਦਿੱਤਾ ਉਹਨਾਂ ਨੇ ਆਪਣੇ ਤੇ ਪਰਿਵਾਰ ਬਾਰੇ ਜੀ। ਵੇਖੋ, ਆਪਾਂ ਉਹਨਾਂ ਲਈ ਇੰਨਾ ਕੁ ਵੀ ਨਹੀਂ ਕਰ ਸਕਦੇ, ਸੇਵਾ ਵੀ ਨਹੀਂ ਕਰ ਸਕਦੇ ਜੀ ਵੇਖੋ। ਕਿਉਂਕਿ ਤੇ ਮੇਰਾ ਮਨ ਖੁਸ਼ ਹੁੰਦਾ ਸੇਵਾ ਕਰਕੇ ਗੁਰੂ ਘਰ 'ਚ। ਬਹੁਤ ਜ਼ਿਆਦਾ ਮੈਨੂੰ ਪਿਆਰ ਆ ਗੁਰੂ ਮਹਾਰਾਜ ਜੀ ਨਾਲ। ਅਸੀਂ ਖੋਖ ਵੀ ਜਾਂਦੇ ਸੀ ਇੱਦਾਂ ਦੇ ਵੀਰ ਜੀ, ਬਾਬਾ ਦੀਪ ਸਿੰਘ ਦੇ ਉੱਥੇ। ਉੱਥੇ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਬਾਬਾ ਜੀ ਨੇ। ਮੇਰੇ ਪਰਿਵਾਰ ਨੇ ਤਾਂ ਸਾਰਿਆਂ ਨੇ ਉਹ ਭਰਤਾ ਹੀ ਸਾਥ ਛੱਡਤਾ ਹੀ, ਪਰ ਮੇਰੇ ਬਾਬਾ ਜੀ ਨੇ ਮੇਰਾ ਸਾਥ ਨਹੀਂ ਛੱਡਿਆ। ਦੀਪ ਸਿੰਘ ਜੀ ਨੇ ਬਹੁਤ ਵਧੀਆ ਮੈਨੂੰ ਖੁਸ਼ੀ ਆ।
ਭੈਣੇ, ਫਿਰ ਤੁਹਾਡਾ ਵਿਆਹ ਕਿਵੇਂ ਹੋਇਆ, ਕਿਹੜੀ ਉਮਰ 'ਚ ਹੋਇਆ?
18-19 ਕੁ ਸਾਲ ਦੀ ਸੀ ਉਮਰ ਵੀਰ ਜੀ ਮੇਰੀ।
ਅੱਛਾ।
ਹਾਂਜੀ।
ਅੱਗੇ ਵੀ ਗਰੀਬ ਪਰਿਵਾਰ ਹੀ ਸੀ?
ਹਾਂਜੀ ਵੀਰ ਜੀ, ਮਸ਼ੀਨਾਂ ਤੇ ਹੀ ਜਾਂਦੇ ਦੀ ਕਪੈਨਾਂ ਤੇ। ਇਹਦੇ ਡੈਡੀ ਹੁਣੀ, ਇਹਦੇ ਦਿਲ 'ਚ ਸੁਰਾਖ ਸੀਗਾ, ਛੋਟੇ ਜਿਹੇ ਹੁੰਦੇ ਦੇ ਹੋ ਗਿਆ, ਜੰਮਦੇ ਦੇ ਸੀ ਵੀਰ ਜੀ। ਅਸੀਂ PGI ਲੈ ਕੇ ਫਿਰਨਾ, ਕਦੇ ਕਿਤੇ ਕਦੇ ਕਿਤੇ। ਮੈਨੂੰ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਹੀ। ਵੇਖੋ ਵੀ ਜਿੱਦਾਂ ਜੰਮਿਆ ਸੀ, ਕਦੇ ਚੰਡੀਗੜ੍ਹ ਕਦੇ PGI ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਜਿੱਥੇ ਮੈਂ ਸਮਾਧ ਤੇ ਜਾਂਦੀ ਹਾਂ ਵੀਰ ਜੀ, ਬਾਬਾ ਦੀਪ ਸਿੰਘ ਖੋਖ ਬਾਬਾ ਜੀ ਦੇ, ਉਹਨਾਂ ਨੇ ਬਚਨ ਕਰੇ ਸੀਗੇ ਵੀ ਗੁੜੀਆ ਕੁਛ ਨਹੀਂ ਆਉਂਦਾ, ਮਹਾਰਾਜ ਕਿਰਪਾ ਕਰਨਗੇ। ਚਲੋ ਵੀ ਜਦੋਂ ਜਾਂਦੇ ਆਪਰੇਸ਼ਨ ਤੋਂ ਮੋੜ ਦਿੰਦੇ ਸੀ ਵੀਰ ਜੀ ਉਹ। ਚਲੋ ਪਹਿਲੀ ਮਸ਼ੀਨ ਚੋਂ ਪਾਏ ਜੀ ਇਹ ਲਿਜਾ ਕੇ, ਕੁਛ ਨਹੀਂ ਆਇਆ ਜੀ PGI। ਫੇਰ ਜੀ ਉੱਥੇ ਦੂਜੀ 'ਚ ਪਾਤਾ ਜੀ, ਦੂਜੀ 'ਚ ਵੀ ਨਹੀਂ ਕੁਛ ਆਇਆ ਵੀਰ ਜੀ। ਫਿਰ ਵੱਡੇ ਡਾਕਟਰ ਆ ਗਏ ਜੀ ਉੱਥੋਂ ਆਏ ਵੇ ਜੀ, ਉਹ ਕਰਨ ਲੱਗ ਗਏ ਰਿਪੋਰਟ। ਮੈਂ ਕਿਹਾ ਵੀਰ ਜੀ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ, punjabi 'ਚ ਦੱਸੋ ਵੀ ਇਹਦੇ ਆਪਰੇਸ਼ਨ ਲਿਖਤਾ ਤੁਸੀਂ। ਕਹਿੰਦੇ ਨਹੀਂ ਗੁੜੀਆ ਕੁਛ ਨਹੀਂ ਆਇਆ ਜੀ। ਕਹਿੰਦੇ ਵੀ ਮੈਂ ਸ਼ੁਕਰੀਆ ਅਦਾ ਕੀਤਾ। ਚਲੋ ਮੈਂ ਸੇਵਾ ਜਾਂਦੀ ਸੀ ਪਿੰਡ ਵੀ ਬਾਬੇ ਸ਼ਹੀਦਾਂ ਦੇ ਕਰਨ ਦੰਦਰਾਲੇ ਉਰੇ ਸਹੁਰੇ ਪਿੰਡ ਗੁਰੂ ਘਰ ਵੀ ਜਾਂਦੀ ਸੀ। ਸਾਰਿਆਂ ਨੇ ਸਪੀਕਰ 'ਚ ਵੀ ਬੋਲਤਾ ਸੀਗਾ ਵੀ ਇਹਦੇ ਸੂਈ ਦੇ ਨੱਕੇ ਨਾਲ ਵੀ ਠੀਕ ਹੋ ਗਿਆ। ਬਹੁਤ ਮੇਰਾ ਪਿਆਰ ਬਾਬਾ ਜੀ ਨੇ ਮੇਰੀ ਲਾਜ ਰੱਖੀ ਆ ਬਹੁਤ ਜ਼ਿਆਦਾ। ਮੈਂ ਕੋਈ ਮੰਗਤਾ ਆਵੇ ਵੀਰ ਜੀ, ਮੈਂ ਰੋਟੀ ਪਕਾ ਕੇ ਚਾਰ ਆ ਜਾਣ ਜੀ, ਪੰਜ ਆ ਜਾਣ, ਮੈਂ ਉਹਨਾਂ ਨੂੰ ਪ੍ਰਸ਼ਾਦਾ ਲਾ ਕੇ ਖਵਾਉਣੀ ਆ ਪਲੇਟ 'ਚੋਂ ਥਾਲ 'ਚੋਂ, ਜਿਵੇਂ ਵੀ ਦਹੀਂ ਹੋਣਾ, ਸਬਜ਼ੀ ਹੋਣੀ, ਸਾਰੀ ਮੈਂ ਰੀਝ ਨਾਲ ਰੋਟੀ ਖਵਾਉਣੀ ਆ। ਕਦੇ ਮੈਂ ਭਾਂਡਾ ਨਹੀਂ ਮੰਜਾਇਆ, ਮੈਂ ਖੁਦ ਆਪ ਮਾਂਜਦੀ ਹੁੰਦੀ ਆ ਵੀ ਕੋਈ ਗੱਲ ਨਹੀਂ, ਦਾਨ ਆ ਇਹ ਚਾਹ ਪਾਣੀ ਦਾ। ਮੈਂ ਕਦੇ ਹੱਥ ਤੇ ਰੋਟੀ ਨਹੀਂ ਦਿੱਤੀ ਉਹਨੂੰ, ਨਾ ਮੈਂ ਕਦੇ ਦੇਣੀ ਆ ਜੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਇਹ ਵੀ ਇਹ ਜਾਂ ਨਾ ਕਰਿਆ ਕਰੋ। ਕੋਈ ਕੁੱਤੇ ਨੂੰ ਭਾਂਡਾ ਮੈਂ ਚਾਰ ਚਾਰ ਵੀ ਧੋ ਕੇ ਲਾਉਂਦੀ ਆ ਜੀ, ਭਾਂਡਾ ਮਾਂਜ ਕੇ ਰੋਟੀ ਨੂੰ ਜੀ, ਪਾਣੀ ਨੂੰ ਵੀ ਜੀ ਠੰਡਾ, ਉਹਨਾਂ ਦੇ ਦਾਨ ਪੁੰਨ ਜਾਣਾ ਮੇਰਾ ਇੱਥੇ ਤੱਕ। ਇਹਨੂੰ ਜਦੋਂ ਆਪਰੇਸ਼ਨ ਤੇ ਵੀ ਜਾਂਦਾ ਮੈਨੂੰ ਹੋਰ ਕੀ ਚਾਹੀਦਾ ਸੀ ਵੀਰ ਜੀ।
ਭੈਣੇ, ਮਨ 'ਚ ਨਹੀਂ ਆਇਆ ਕਦੇ ਵੀ ਇੰਨੀ ਮੈਂ ਸ਼ਰਧਾ ਰੱਖਦੀ ਹਾਂ, ਇੰਨਾ ਮੈਂ ਪਿਆਰ ਹੈ ਮੇਰਾ ਗੁਰੂ ਨਾਲ ਪਿਆਰ ਹੈ ਹਨਾ, ਬਾਬਾ ਦੀਪ ਸਿੰਘ ਜੀ ਨਾਲ ਪਿਆਰ ਹੈ, ਪਰ ਫਿਰ ਵੀ ਮੇਰੇ ਜ਼ਿੰਦਗੀ ਦੇ ਹਾਲਾਤ ਨਹੀਂ ਬਦਲਦੇ, ਆਰਥਿਕ ਹਾਲਾਤ, ਮੈਂ ਦਿਨੋਂ ਦਿਨ ਰੋਟੀ ਕੰਨੀਓਂ ਵੀ ਤੰਗ ਹੋਈ ਜਾਂਦੀ ਹਾਂ।
ਹਾਂਜੀ ਵੀਰ ਜੀ, ਹੋ ਜਾਂਦਾ ਕਿਸ ਟਾਈਮ ਤੇ ਮੈਂ ਮੰਗ ਕੇ ਦਾਲ ਲਿਆਉਂਦੀ ਸੀ ਕਦੇ ਕਿਸੇ ਤੋਂ। ਪਰ ਸਰੀਕੇ ਨੇ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਮੇਰਾ, ਕਹਿੰਦੇ ਵੀਡੀਓ ਪਾਉਂਦੀ ਆ ਗਲਤ ਫਲਤ, ਬਹੁਤ ਮੈਨੂੰ ਮਿਹਣੇ ਦਿੱਤੇ ਨੇ। ਪੰਚਾਇਤ ਇਕੱਠੀ ਕਰ ਲਈ ਜੀ ਮੇਰੇ ਤੇ ਉਹਨੇ, ਕਹਿੰਦੇ ਵੀ ਅਸੀਂ ਵੀਡੀਓ ਪਾਉਣੀ ਬੰਦ ਕਰਨੀ ਹੈ ਜੀ। ਪਰ ਨਹੀਂ, ਮੈਂ ਕਿਹਾ ਮੈਂ ਸਾਥ ਛੱਡ ਦੂੰ ਤੁਹਾਡਾ, ਪਰ ਮੈਨੂੰ ਇੰਨਾ ਗਲਤ ਨੰਗੀ ਬਣਾ ਕੇ ਵੀਡੀਓ ਪਾਉਂਦੇ, ਮੇਰੇ ਭਾਈਆਂ ਨੇ ਵੀ ਬਹੁਤ ਕੁਛ ਮੈਨੂੰ ਗੰਦ ਬੋਲਿਆ ਜੀ, ਇਕੱਠ ਕਰਕੇ ਆਏ, ਮੇਰਾ ਤਾਇਆ ਵੀ ਜੀ, ਭਰਾ ਵੀ। ਮੈਂ ਕਿਹਾ ਮੈਂ ਤੁਹਾਡੀ ਪਰਵਾਹ ਨਹੀਂ ਕਰਦੀ, ਮੈਂ ਝੁਕੂੰਗੀ ਬਾਬਾ ਦੀਪ ਸਿੰਘ ਜੀ ਮੂਹਰੇ, ਪਰ ਜੜੇ ਨਹੀਂ ਸੀ ਇੱਦਾਂ ਮੈਂ ਸਹੁੰ ਚੁੱਕ ਲਓ, ਮੈਂ ਵੀ ਚੁੱਕਦੀ ਹਾਂ। ਨਹੀਂ ਗਏ ਹੈਗੇ ਜੀ ਉਹ ਸਾਰੇ। ਮੈਨੂੰ ਸਰੀਕੇ ਦੇ ਵੀ ਬਹੁਤ ਲੱਗੇ ਪਏ ਨੇ ਜੀ ਮੇਰੇ ਤੇ, ਮੈਨੂੰ ਗਾਲਾਂ ਕੱਢਦੇ ਨੇ ਜੀ ਸਭ ਕਾਹਦੇ, ਕਹਿੰਦੇ ਇਹਦਾ ਹੁੱਕਾ ਪਾਣੀ ਬੰਦ ਕਰਨਾ। ਮੈਂ ਕਰਦਾ, ਤੁਸੀਂ ਚਲਾਇਆ ਵੀ ਕਦੋਂ ਆ ਮੇਰਾ ਹੁੱਕਾ ਪਾਣੀ? ਮੇਰੇ ਜੇਠ ਅਰ ਜਠਾਣੀ, ਮੈਂ ਕਿਹਾ ਮੈਂ ਆਪਣੇ ਜੇਠ ਨਾਲ ਵਰਤਣਾ ਚਾਹੁੰਦੀ ਹਾਂ, ਜਠਾਣੀ ਨਾਲ। ਉਹ ਕਹਿੰਦੇ ਉਹਦਾ ਹੁੱਕਾ ਪਾਣੀ ਬੰਦ ਕਰਾਂਗੇ, ਉਹ ਕਹਿੰਦੇ ਅਸੀਂ ਤਾਂ ਇੱਕੜੇ ਬੁਲਾਵਾਂਗੇ ਜੀ। ਕਹਿੰਦੇ ਵੀ ਅਸੀਂ ਤਾਂ ਆਪਣੇ ਘਰ ਪਰਿਵਾਰ ਬਿਨਾਂ ਨਹੀਂ ਸਾਰ ਸਕਦੇ, ਤੁਸੀਂ ਕਰ ਦਿਓ, ਸਾਡਾ ਚਲਾਇਆ ਵੀ ਕਦੋਂ ਆ। ਬਹੁਤ ਜ਼ਿਆਦਾ ਮੇਰੇ ਤੇ ਲੱਗਦੇ ਨੇ ਜੀ ਸਰੀਕੇ ਦੇ ਸਾਰੇ ਹੀ ਮੇਰੇ ਤੇ ਬਹੁਤ ਜ਼ਿਆਦਾ ਦੰਦਾ ਰੱਖਿਆ ਪਿਆ ਜੀ।
ਨਹੀਂ, ਤੁਸੀਂ ਨੰਗੀਆਂ ਪੁੰਗੀਆਂ ਵੀਡੀਓ ਪਾਉਂਦੇ ਹੋ?
ਬਿਲਕੁਲ ਨਹੀਂ ਵੀਰ ਜੀ, ਸਾਫ ਪਾਉਂਦੀ ਹਾਂ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਬਾਬਾ ਦੀਪ ਸਿੰਘ ਜੀ ਦੇ ਮੂਹਰੇ ਆ ਮੈਂ ਚਰਨਾਂ 'ਚ, ਜਾਂ ਮੈਂ ਝੂਠ ਬੋਲਾਂ, ਮੈਂ ਕੋਈ ਗਲਤ ਨਹੀਂ ਬਾਈ, ਜਿੰਨੀ ਮਰਜ਼ੀ ਚੈੱਕ ਕਰ ਲਿਓ ਵੀਡੀਓ ਮੇਰੇ, ਕੋਈ ਗਲਤ ਨਹੀਂ ਵੀਰ ਜੀ। ਫਰਾਕ ਸੂਟ 'ਚ ਪਾਈ ਵੀ ਨੀਚੇ ਸਰਾਰੇ ਜੀ, ਉਹ ਕੋਈ ਗਲਤ ਨਹੀਂ ਹੈਗੀ, ਸਾਰੇ ਵੇਖਦੇ ਨੇ ਵੀਡੀਓ। ਪਰ ਇਹਨਾਂ ਨੇ ਗੱਲਾਂ ਮੇਰੀਆਂ ਬਹੁਤ ਬਣਾਈਆਂ ਨੇ ਗੰਦਿਆਂ ਜਿਹਨੇ, ਬਹੁਤ ਜ਼ਿਆਦਾ ਗੰਦ ਬਕਿਆ ਮੈਨੂੰ ਸਾਰਿਆਂ ਨੇ।
ਫਿਰ ਐਸਾ ਕਿਉਂ, ਜਦੋਂ ਤੁਹਾਡੀ ਪੂਰੇ ਕੱਪੜਿਆਂ 'ਚ ਵੀਡੀਓ ਹੈ, ਚੁੰਨੀ ਵੀ ਤੁਹਾਡੇ ਲਈ ਹੁੰਦੀ ਹੈ, ਤੇ ਫਿਰ ਐਸਾ ਕੀ ਕਾਰਨ ਹੈ ਵੀ ਜਿਹੜਾ ਤੁਹਾਨੂੰ ਇੰਨਾ ਹੁੱਕਾ ਪਾਣੀ ਬੰਦ ਕਰਨ ਤੱਕ ਦੀ ਗੱਲ ਆ ਗਈ?
50-50 ਹਜ਼ਾਰ ਵੀਰ ਜੀ ਜੁਰਮਾਨਾ ਲਾਇਆ ਜੀ ਉਹਨਾਂ ਨੇ।
ਕਹਿੰਦੇ ਵੀ ਇਹਨਾਂ ਨੂੰ ਜਾਂ ਦੇਣਾ ਪਊਗਾ ਜਾਂ ਲੈਣਾ ਪਊਗਾ। ਗਾਹਾਂ ਦੇ ਜੇ ਬੁਲਾਇਆ ਕਿਸੇ ਨੇ, ਮੈਂ ਤੁਹਾਡੇ ਬਿਨਾਂ ਵੀਰੇ ਸਾਰ ਲੂੰਗੀ। ਮੇਰੇ ਤਾਂ ਐ ਹੱਥ ਖੜੇ ਕਰੇ, ਮੈਨੂੰ ਦੁਖੀ ਕੀਤਾ ਪਿਆ ਵੀ ਮੈਂ ਇਹਨਾਂ ਨਾਲ ਵਰਤਣਾ ਚਾਹੁੰਦੀ। ਮੈਂ ਸਾਈਨ ਕਰਾਤੇ ਜੀ, ਮੈਂ ਕਿਹਾ ਮੈਂ ਇਹਨਾਂ ਨਾਲ ਬੰਦ ਕਰਨਾ ਚਾਹੁੰਦੀ ਹਾਂ ਵਰਤਣਾ, ਜੇ ਮੈਨੂੰ ਇੰਨਾ ਗੰਦ ਬਕਦੇ ਨੇ। ਮੈਂ ਮਰਨੋਂ ਮਰ ਜੂ ਵੀਰ ਜੀ, ਪਰ ਹੁਣ ਨਹੀਂ ਮੈਂ ਵਰਤਦੀ ਉਹਨਾਂ ਨਾਲ, ਕਿਸੇ ਨਾਲ ਵੀ ਨਹੀਂ ਵਰਤਣਾ। ਮੇਰਾ ਇੰਨੀ ਜ਼ਹਿਰ ਵਾ ਪਹਿਲੇ ਡਾਕਟਰ ਜ਼ਹਿਰ ਕੱਢ ਦੂੰ ਮੇਰੇ ਮੰਦਰ, ਨਫ਼ਰਤ ਨਹੀਂ ਕੋਈ ਕੱਢ ਸਕਦਾ, ਨਹੀਂ ਕੱਢ ਸਕਦਾ। ਮੇਰੇ ਬਾਬਾ ਦੀਪ ਸਿੰਘ ਨੇ ਮੁੰਡਾ ਨਹੀਂ ਵਿਆਹ ਜਾਣਾ, ਮੈਂ ਬਾਬਾ ਜੀ ਦੇ ਜਿੱਥੇ ਜਾਂਦੀ ਹਾਂ ਖੋਗ, ਮੈਂ ਉੱਥੋਂ ਮੈਂ ਬਾਬਾ ਜੀ ਨੂੰ ਲਿਜਾ ਕੇ ਮੁੰਡਾ ਵਿਆਹ ਲਿਆਉਂਗੀ, ਮੈਨੂੰ ਕਿਸੇ ਦੀ ਲੋੜ ਨਹੀਂ। ਮੇਰੇ ਬਾਬਾ ਦੀਪ ਸਿੰਘ ਜੀ ਨਾਲ ਖੜੇ ਨੇ ਮੇਰੇ ਬਾਪੂ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਨਹੀਂ ਕਰ ਸਕਦੀ। ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਨੇ, ਮੈਂ ਕਿਸੇ ਦੀ ਕਿਉਂ ਪਰਵਾਹ ਕਰਾਂ। ਮੈਂ ਜਦੋਂ ਰੋਨੀ ਵੀ ਆ ਵੀਰ ਜੀ, ਮੈਂ ਅੰਦਰ ਵੜ ਕੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾ ਲੈਂਦੀ ਜਦੋਂ ਵੀਡੀਓ ਤੇ 19 ਵਾਰੇ ਮੈਂ ਲਾਈਕ ਨੂੰ 19 ਵਾਰੇ ਮੈਂ ਰੋਣਾ ਜਦੋਂ ਵੀਡੀਓ ਵੇਖਦੀ ਆ ਵੀ ਕਿਉਂ ਮੇਰੇ ਪਿੱਛੇ ਪੈ ਗਈ ਦੁਨੀਆ, ਵੀ ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ। ਮੈਂ ਵੀਰ ਜੀ ਜਿਹਦਾ ਕਰਦੇ ਦਿਲੋਂ ਕਰਦੀ ਆ, ਪਰ ਮੈਂ ਉੱਪਰਲੇ ਮਨੋਂ ਲੋਕ ਦਿਖਾਵਣੀ। ਹੁਣ ਵੀ ਮੈਂ ਕਿਸੇ ਦੇ ਕੰਮ ਕਰਨ ਗਈ ਸੀਗੀ ਇਮਾਨਦਾਰੀ ਨਾਲ, ਕਹਿੰਦੇ ਸਾਡਾ ਜੀ ਖੁਸ਼ ਹੋ ਗਿਆ, ਕਿਸੇ ਦੇ ਮਰਗਤ ਹੋ ਗਈ ਸੀ, ਉਹਨਾਂ ਦਾ ਮੈਂ ਕੰਮ ਕਰਨ ਗਿਆ, ਸਾਡਾ ਰੂਹ ਖੁਸ਼ ਹੋ ਗਈ ਜਿਨ੍ਹਾਂ ਦੇ ਕੰਮ ਲੱਗੇ ਨੇ ਮੇਰੇ ਘਰ ਵਾਲੇ। ਕਹਿੰਦੇ ਸਾਡਾ ਮਨ ਖੁਸ਼ ਹੋ ਗਿਆ ਵੀ ਕਿੰਨੀ ਵਧੀਆ ਸਫਾਈ ਕੀਤੀ ਵੀ ਹੈਗੀ, ਦੇਖ ਲੈ ਇਮਾਨਦਾਰੀ ਨਾਲ ਕਦੇ ਰੁਪਈਆ ਵੀ ਨਹੀਂ ਚੁੱਕਿਆ ਤੂੰ, ਦੇਖ ਲੈ ਸਾਡਾ। ਪਰ ਇਮਾਨਦਾਰੀ ਮੈਂ ਮੱਥਾ ਟੇਕਦੀ ਇਹੀ ਕਹਿੰਦੀ ਹਾਂ, ਬਾਬਾ ਦੀਪ ਸਿੰਘ ਜੀ ਮੇਰੇ ਬੱਚਿਆਂ ਨੂੰ ਸਾਨੂੰ ਹੱਕ ਦਾ ਖਵਾਇਓ, ਚੋਰੀ ਠੱਗੀ ਤੋਂ ਬਹੁਤ ਦੂਰ ਰੱਖਿਓ, ਗੁਰੂ ਘਰ ਦੀ ਸੇਵਾ ਕਰੋ ਵੱਧ ਤੋਂ ਵੱਧ, ਸਾਡੇ ਲਈ ਥੋੜੀ ਆਉਣੀ ਹੋ।
ਭੈਣੇ, ਇੰਨਾ ਤੁਸੀਂ ਗੱਲ ਕਰਦੇ ਹੋ ਵੀ ਹੱਥ ਜੁੜ ਰਹੇ ਆ ਤੁਹਾਡੇ, ਅੱਖਾਂ 'ਚੋਂ ਹੰਝੂ ਕਿਰ ਰਹੇ ਆ ਹੈ, ਤੇ ਪਰ ਦੁਨੀਆ ਐਵੇਂ ਤਾਂ ਆਪਾਂ ਜੇ ਕਹੀਏ ਫਿਰ ਵੀ ਕੁਛ ਨਾ ਕੁਛ ਤਾਂ ਹੋਊਗਾ, ਤੁਸੀਂ ਗਲਤ ਕੀਤਾ ਹੋਣਾ ਜਿਹੜਾ ਸਾਰਾ ਪਿੰਡ ਹੀ ਖਿਲਾਫ ਹੋ ਗਿਆ। ਨਹੀਂ ਤਾਂ ਅੱਜ ਕੱਲ ਵੀਡੀਓ ਤੋਂ ਦੁਨੀਆ ਬਹੁਤ ਬਣਾਈ ਜਾਂਦੀ ਹੈ। ਤੁਹਾਡੇ
ਪਿੰਡ ਦੇ ਬਿਲਕੁਲ ਦੇ ਨਹੀਂ ਕਹਿੰਦੇ ਕੁਛ ਵੀ, ਸਰੀਕੇ ਦੇ ਨੇ ਘਰਾਂ ਚੋਂ ਬਸ ਵੀਰ ਜੀ ਉਹੀ ਖਿੱਚਦੇ ਨੇ, ਹੋਰ ਜਿਨ੍ਹਾਂ ਦੇ ਰਲੇ ਵਾ ਕੋਈ ਨਹੀਂ ਖਿੱਚਦਾ। ਘਰ ਦੇ ਸਰੀਕੇ 'ਚ ਬਾਲੇ ਲੱਗਦੇ ਨੇ ਸਾਡੇ, ਹੋਰ ਕੋਈ ਨਹੀਂ ਮੇਰੇ ਤੇ ਲੱਗਦਾ ਜੀ। ਮੇਰੇ ਰਿਸ਼ਤੇਦਾਰ ਨੇ ਗੁੱਸੇ ਕਰਦੇ, ਮੈਂ ਜਦੋਂ ਅਸੀਂ ਮਰਦੇ ਨੇ ਕਦੇ ਰੁਪਈਆ ਨਹੀਂ ਪੁੱਛਿਆ ਤੁਸੀਂ, ਹੁਣ ਤੁਸੀਂ ਆਉਂਦੇ ਵੀ ਨਹੀਂ ਵੀਰ ਜੀ। ਜਿੱਦੇ ਮੇਰੇ ਮਾਂ ਬਾਪ ਮਰੇ ਨੇ, ਮੇਰੇ ਭਾਈ ਵੀ ਨਹੀਂ ਆ ਕੇ ਖੜਦੇ ਕਦੇ। ਮੇਰਾ 5000 ਵੀ ਮੁੱਕਰ ਗਏ ਜੀ, ਉਹ ਦੇਣਾ ਸੀਗਾ, ਗਾਹਾਂ ਕਹਿੰਦਾ ਕਰ ਲਾ ਕੀ ਕਰਦੀ ਆ, ਮੈਂ ਪੈਸੇ ਦੇ ਦੇ। ਭੱਜ ਕੇ ਪਿਆ ਕਹਿੰਦਾ ਕਰ ਲੋ ਜਿਹੜਾ ਕੁਛ ਕਰਨਾ, ਕਹਿੰਦਾ ਤੂੰ ਠੂਠਾ ਲੈ ਕੇ ਮੰਗਲ ਲੱਗ ਜੋ, ਕੀ ਬੁਰੇ ਹਾਲ ਕੀਤੇ ਪਏ ਨੇ ਸਾਡੇ, ਗਾਲਾਂ ਕੱਢੇ ਸਾਨੂੰ ਫੋਨ ਦੇ ਜੀ। ਮੈਂ ਚਲੋ ਕੋਈ ਨਹੀਂ, ਨਹੀਂ ਦੇਣੇ ਨਾ ਦਵੋ, ਮਾਮਾ ਵੀਡੀਓ ਪਾ ਦੇਣੀ, ਕਹਿੰਦਾ ਅਸੀਂ ਕਿਹੜੇ ਡਰਦੇ ਆ, ਪਾ ਦੋ। ਕਿਉਂ ਕਦੇ ਵੀਰ ਜੀ ਕੰਨਿਆਂ ਦੇ ਵੀ ਜੇ ਕੋਈ ਰੱਖੜੀ ਬੰਨਣ ਵਗ ਜਾਣ, ਮੈਂ ਨਾ ਐ ਹੱਥ ਕਰ ਲੈਣਾ, ਉਹਨੇ ਰੱਖੜੀ ਨਾ ਬਣਾਉਣੀ, ਕਹਿੰਦਾ ਤੇਰੀ ਨਾਨਕ ਸੱਕ ਤਾਏ ਦਾ ਮੁੰਡਾ ਭਰ ਦੂਗਾ। ਕਿਉਂ ਕਿ ਇਹਦੇ ਤਾਏ ਦੇ ਮੁੰਡੇ ਨੂੰ ਕਿਹੜਾ ਮੈਂ ਕਿਹਾ ਮੇਰੇ ਮਾਂ-ਬਾਪ ਨੇ ਹਿੱਸਾ ਦਿੱਤਾ, ਹਿੱਸਾ ਤਾਂ ਉਹਨੂੰ ਦਿੱਤਾ ਹੀ। ਮੇਰਾ ਬਹੁਤ ਜਲੂਸ ਕੱਢ ਕੇ ਗਏ ਨੇ ਵੀਰ ਜੀ, ਵੇਖੋ ਵੀ ਮੈਂ ਦੱਸ ਨਹੀਂ ਸਕਦੀ ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਵੀ ਜਿਹੜਾ ਕੁਛ ਉਹ ਬੋਲ ਕੇ ਗਏ ਨੇ ਮੈਨੂੰ ਵੀ ਮੈਂ ਤਾਂ ਕਦੇ ਆਸ ਵੀ ਨਹੀਂ ਰੱਖੀ ਉਹਨਾਂ ਦੀ ਨਾਨਕ ਸੱਕ ਦੀ, ਨਾ ਮੈਂ ਕਦੇ ਰੱਖਣੀ। ਮੇਰਾ ਬਾਬਾ ਦੀਪ ਸਿੰਘ ਜੀ ਨੇ ਵੀਰ ਜੀ ਮੇਰੇ ਨਾਲ, ਉਹਨਾਂ ਤੇ ਆ ਮੈਨੂੰ ਵਿਸ਼ਵਾਸ ਸੀ।
ਭੈਣੇ, ਜਦੋਂ ਤੁਸੀਂ ਵੀਡੀਓ ਨਹੀਂ ਪਾਉਂਦੇ ਸੀਗੇ ਉਦੋਂ ਤੁਹਾਡਾ ਪਰਿਵਾਰ ਸਾਰਾ ਤੁਹਾਡੇ ਨਾਲ ਹੋਣਾ, ਜਦੋਂ ਤੁਸੀਂ ਭੁੱਖੇ ਰਹਿੰਦੇ ਹੋਵੋਗੇ ਜਾਂ ਤੁਸੀਂ ਤਕਲੀਫਾਂ ਸਹਿੰਦੇ ਹੋਵੋਗੇ ਉਦੋਂ ਫਿਰ ਸਾਰਾ ਪਰਿਵਾਰ ਨਾਲ ਆਉਂਦਾ ਸੀਗਾ? ਜਿਹੜੇ ਹੁਣ ਕਹਿੰਦੇ ਵੀ ਅਸੀਂ ਵੀਡੀਓ ਪਾਏਂਗੇ ਤਾਂ ਅਸੀਂ ਨਹੀਂ ਵਰਤਣਾ।
ਨਹੀਂ ਵੀਰ ਜੀ, ਬਿਲਕੁਲ ਦੇ ਨਹੀਂ, ਸਾਨੂੰ ਕੋਈ ਰੁਪਿਆ ਵੀ ਨਹੀਂ ਪੁੱਛਿਆ ਸਾਨੂੰ ਉਹਨਾਂ ਨੇ, ਸਾਡਾ ਵੀ ਨਹੀਂ ਮੋੜੇ ਖੁਦ। 5000 ਛੋਟਾ ਮੋੜ ਗਿਆ, ਬੜੇ ਨੇ ਨਹੀਂ ਦਿੱਤੇ ਸਾਨੂੰ ਪੈਸੇ।
ਅੱਛਾ।
ਬੜਾ ਮੁੱਕਰ ਗਿਆ ਥਾਂ ਹੀ, ਕਹਿੰਦਾ ਕਰ ਲੋ ਕੀ ਕਰਦੇ, ਮੈਂ ਨਹੀਂ ਦਿੰਦਾ।
ਛੋਟੇ ਹੁੰਦੇ ਨੇ ਮੈਂ ਪੈਸੇ ਜਮ੍ਹਾਂ ਕਰਾਏ ਸੀ ਬੇਟੇ ਦੇ 10,000, ਮੇਰੇ ਕੋਲ ਕੰਪੀ ਨਹੀਂ ਹੁੰਦੀ ਸੀ ਵੀਰ ਜੀ। ਚਲੋ ਮੈਂ ਮੇਰੀ ਮੰਮੀ ਦੇ ਖਾਤੇ 'ਚੋਂ ਕਰਾ ਤੇ ਉਹਨੇ ਘਰ ਦੇ ਕਢਾ ਕੇ ਲਾਤੇ। ਮੈਂ ਕਿਹਾ ਮੇਰੇ ਪੈਸੇ, ਕਹਿੰਦੀ ਦੋਨੇ ਭਾਈ ਮੋੜਨਗੇ ਤੇਰੇ ਮੁੰਡੇ। ਛੋਟੇ ਨੇ ਤਾਂ ਮੋੜਤੇ ਵੀਰ ਜੀ, ਬੜੇ ਨੇ ਨਹੀਂ ਮੇਰਾ 5000 ਦਿੱਤਾ ਹੈਗਾ ਵੀਰ।
ਤੁਹਾਡੇ ਭਰਾ ਨੇ?
ਹਾਂਜੀ। ਉਹਨੇ ਨਹੀਂ ਦਿੱਤਾ ਪੈਸੇ, ਚਲੋ ਕੋਈ ਨਹੀਂ।
ਭੈਣੇ, ਤੁਹਾਡੇ ਘਰ ਦੇ, ਤੁਹਾਡੇ ਪਤੀ ਕੀ ਕਰਦੇ ਆ ਤੇ ਘਰ ਦੇ ਹਾਲਾਤ ਕਿਵੇਂ ਆ?
ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵੀਰ ਜੀ, ਬਹੁਤ ਜ਼ਿਆਦਾ ਵੀ ਸਰੀਰ ਰਲੇ ਹੋਏ ਨੇ ਸਾਡੇ, ਪੈਸੇ ਵੀ ਬਹੁਤ ਚੜੇ ਪਏ ਨੇਗੇ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵੀ ਅਸੀਂ ਦੇਣੇ ਨੇਗੇ। ਸਾਡੇ ਲੱਖ ਦੇ ਉੱਤੇ ਉੱਤੇ ਚੜੇ ਪਏ ਨੇ ਪੈਸੇ, ਦੁਕਾਨਾਂ ਦੇ ਉਧਾਰ ਲਿਆਉਂਦੇ ਆ ਕਦੇ ਖਾਲੇ, ਦੁਕਾਨ ਵਾਲਾ ਵੀ ਨਹੀਂ ਕਈ ਵਾਰ ਸੌਦੇ ਦਿੰਦਾ ਵੀਰ ਜੀ। ਵੀ ਪਹਿਲੇ ਪੈਸੇ ਦਵੋ ਆ ਕੇ ਦੁਕਾਨ ਤੋਂ ਮੁੜ ਜਾ। ਮੈਂ ਕਿਹਾ ਵੀ ਕੋਈ ਨਾ, ਸਾਲ ਕਰਨਗੇ ਗਾਹਾਂ ਦੇਵਾਂਗੇ ਜੀ, ਕੋਈ ਨਾ ਜੀ। ਕਿਉਂਕਿ ਉਹਦੇ ਸਾਨੂੰ
ਕਿਉਂਕਿ ਉਹ ਜਿਹੜੇ ਜਿਹੜੇ ਸੀਰੀ ਰਲਦੇ ਉਹਨਾਂ ਨੂੰ ਮੈਨੂੰ ਲੱਗਦਾ ਸਾਲ ਤੋਂ ਮਿਲਦੇ ਆ ਪੈਸੇ।
ਸਾਲ ਤੇ ਹੀ ਦਿੰਦੇ ਨੇ ਜੀ। ਹਾਂਜੀ, ਪਹਿਲਾਂ ਹੁਣ ਉਧਾਰ ਚੁੱਕ ਚੁੱਕ ਕੇ ਵਿਆਜ ਤੇ ਲਾਏ ਵੀ ਨੇ, ਹੁਣ ਉਹ ਲਾਉਣੇ ਵੀ ਨੇ ਵੀਰ ਜੀ ਅਸੀਂ ਨੇ ਜਿਹੜੇ ਚੁੱਕੀ ਬੈਠੇ ਆ ਹੁਣ। ਕਦੇ ਛੋਟਾ ਬੇਟਾ ਬਿਮਾਰ ਹੋ ਗਿਆ, 15,000 ਘਰਾਂ ਚ ਲੱਗੇ, ਇਕੱਲੀ ਦੀ ਕਮਾਈ ਨਾਲ ਕੁਝ ਨਹੀਂ ਬਣਦਾ ਵੀਰ ਜੀ ਸਾਡਾ।
ਬੱਚੇ ਪੜ੍ਹਦੇ ਆ ਤੁਹਾਡੇ?
ਹਾਂਜੀ, ਇਹ IT ਜਾਂਦਾ ਜੀ ਵੱਡਾ, ਛੋਟਾ ਪੜ੍ਹਦਾ, ਉਹ ਵੀ ਨਹੀਂ ਪੜ੍ਹਦਾ, ਬਸ ਇਹੋ ਜਿਹਾ ਹੀ ਪੜ੍ਹਦਾ ਜੀ, ਬਹੁਤ ਜ਼ਿਆਦਾ ਹੈਰਾਨ ਕਰਦਾ ਉਹ ਵੀ ਮੈਨੂੰ। ਪੜ੍ਹਦਾ ਹੈ ਸਭ ਸਹੀ ਉਹ ਵੀ।
ਪਰ ਬਿਲਕੁਲ ਜੇਕਰ ਵੀਡੀਓ ਵੇਖ ਰਿਹਾ ਹੋ ਤਾਂ ਮੈਂ ਚਾਹੁੰਦਾ ਵੀ ਆਪਦੀ ਮਾਂ ਦੇ ਹਾਲਾਤ ਵੇਖੋ। ਹੁਣ ਤੁਸੀਂ ਦੋਵੇਂ ਜਣੇ ਇਹਨਾਂ ਦੀ ਜ਼ਿੰਦਗੀ ਬਦਲ ਸਕਦੇ ਹੋ, ਨਹੀਂ ਇਹਨਾਂ ਦੀ ਤਾਂ ਅੱਧੀ ਤਾਂ ਲੰਘ ਗਈ, ਰੁਲ ਗਈ, ਤੇ ਅੱਧੀ ਐਂ ਰੁਲਦਿਆਂ ਲੰਘ ਜੂਗੀ। ਜੇਕਰ ਤੁਸੀਂ ਦੋਵੇਂ ਹਾਲਾਤ ਬਦਲ ਸਕਦੇ ਹੋ ਤਾਂ ਮੈਨੂੰ ਲੱਗਦਾ ਹੈ ਭੈਣ ਨੂੰ ਫਿਰ ਕਿਸੇ ਦੀ ਪਰਵਾਹ ਨਹੀਂ ਹੋਊਗੀ ਵੀ ਕੌਣ ਕੀ ਕਹਿੰਦਾ। ਤੁਸੀਂ ਜ਼ਰੂਰ ਸਾਥ ਦਿਓ ਹਨਾ ਬੱਚਿਆਂ ਨੂੰ।
ਇਹ ਮੇਰੇ ਨਾਲ ਖੜੇ ਨੇ ਜੀ, ਸਾਥ ਦਿੱਤਾ ਮੇਰੇ ਘਰ ਵਾਲੇ ਨੇ ਵੀ, ਇਹਨਾਂ ਨੇ ਵੀ, ਬੱਚਿਆਂ ਨੇ ਮੇਰਾ। ਚਲੋ ਵੀ ਗੁੱਸੇ ਹੁੰਦੇ ਆ ਹੁਣ ਵੀ, ਫਿਰ ਉਹਨਾਂ ਨੇ ਬਹੁਤ ਕੁਛ ਕੀਤਾ ਸਾਡੇ ਨਾਲ ਉੱਥੇ ਵੀ। ਘਰੇ ਨਹੀਂ ਆਏ ਸਾਡੇ ਜੀ, ਗੱਲ ਕਰਨੀ ਸੀ ਬਹਿ ਕੇ ਕਰਦੇ, ਸਾਡੇ ਘਰ ਸਰਪੰਚ ਦੇ ਕਿਉਂ ਗਏ ਨੇ ਜੀ? ਸਾਨੂੰ ਇਹ ਗੱਲ ਦਾ ਗੁੱਸਾ ਵੀ ਸਰਪੰਚ ਦੇ ਘਰ ਤੋਂ ਗਏ ਨੇ, ਸਰੀਕੇ ਮਗਰ ਲੱਗ ਕੇ ਆ ਗਏ ਜਦੀ। ਉਹ ਸਾਡੇ ਅਰਦਾਸ ਕਰਾਈ ਵੀਰ ਜੀ, ਸਾਡੇ ਸੁਖਮਨੀ ਸਾਹਿਬ ਦੀ ਕੀਰਤਨ ਕਰਾਇਆ, ਉਦੋਂ ਆਏ ਨੇ ਨਰੇਗਾ 'ਚ ਦਿਹਾੜੀਆਂ ਲਾ ਕੇ ਜੀ ਉਹ। ਮੇਰੇ ਤਾਏ ਤੂਏ ਤੇ ਮੈਂ ਸਾਰੇ ਸੱਦੇ ਸੀਗੇ ਵੀ ਚਾਅ ਸੀ ਮੈਨੂੰ, ਅਰਦਾਸ ਕਰਾਈ ਸੀਗੀ, ਉਦੋਂ ਆਏ ਨੇ 1:30 ਵਜੇ ਜੀ ਉਹ। ਵੇਖੋ 1:30 ਵਜੇ ਦਾ ਕੋਈ ਟਾਈਮ ਆ ਜੀ, ਵੇਖੋ ਤੁਸੀਂ। ਮੈਂ ਕਿਹਾ ਉਦੋਂ ਤਾਂ ਤੁਸੀਂ ਆਏ ਨਹੀਂ, ਕਹਿੰਦਾ ਤੈਨੂੰ ਰੋਣ ਆਏ ਸੀ ਮਰੀ ਨੂੰ ਮਕਾਨ ਦੇਣ ਤੇਰੀ ਮੈਨੂੰ ਕਹਿੰਦੇ। ਤੁਸੀਂ ਵੇਖੋ ਵੀ ਉਹਨਾਂ ਦੀ ਇੱਕ ਚੰਗੀ ਗੱਲ ਨਹੀਂ ਗੀ ਜਿਹੜੇ ਮੈਨੂੰ ਬੋਲੇ ਨੇ ਮੰਦਾ ਚੰਗਾ ਉਹ।
ਇੰਨਾ ਭੈਣਾਂ ਭਰਾਵਾਂ 'ਚ ਇੰਨਾ ਪਿਆਰ ਹੋਣਾ, ਭੈਣ ਭਰਾ ਤੇ ਇੱਕ ਦੂਜੇ ਦੇ ਨਾਲ ਖੜਦੇ ਆ, ਤੇ ਐਡੀ ਦੁਸ਼ਮਣੀ ਦਾ।
ਇਹਨੂੰ ਲੈ ਕੇ ਜਾਂਦੇ ਸੀਗੇ ਵੀਰ ਜੀ ਮੁੰਡੇ ਨੂੰ, ਬੇਟੇ ਨੂੰ ਮੇਰੇ PGI, ਉਹ ਵੀ ਮੈਨੂੰ ਮਿਹਣੇ ਮਾਰਦੇ ਜੀ ਵੀ ਅਸੀਂ ਚੱਕ ਕੇ ਲੈ ਕੇ ਜਾਂਦੇ ਸੀ। ਮੈਂ ਸਾਰਾ ਤੇਲ ਖਰਚਾ ਆਪ ਦਿੰਦੀ ਸੀ, ਪਵਾਉਂਦੀ ਸੀਗੀ। ਚਲੋ ਲੈ ਜਾਂਦੇ, ਉਹਨਾਂ ਦੇ ਵੀ ਚਲੋ ਹੁੰਦੇ ਸੀ ਮੇਰੇ ਭਤੀਜੇ ਦਾ, ਮੈਂ ਵੀ ਜਾਂਦੀ ਰਹੀ ਆ ਚੁੱਕ ਕੇ ਚਲੋ ਪਟਿਆਲੇ ਕਦੇ ਕਿਤੇ, ਪਰ ਉਹਨਾਂ ਨੇ ਮੇਰਾ ਗੁਣ ਨਹੀਂ ਪਾਇਆ ਹੈਗਾ। ਪਰ ਮੈਂ ਬਹੁਤ ਕੀਤਾ ਉਹਨਾਂ ਦੇ, ਹਰੇਕ ਚੀਜ਼ ਮੈਂ ਲਿਜਾਂਦੀ ਸੀ ਉਹਨਾਂ ਲਈ। ਪਰ ਮੇਰੇ ਲਾਏ ਨੇ ਉਹਨਾਂ ਨੇ ਛਿੱਤਰੇ ਜੀ। ਵੇਖ ਸਭ ਦਾ ਮੈਂ ਦਿਲੋਂ ਕੀਤਾ, ਜਿਹਦਾ ਕੀਤਾ ਦਿਲੋਂ ਕੀਤਾ, ਜਾਂ ਮੈਂ ਪਿੱਛੇ ਹਟ ਜਾਂਦੀ ਹਾਂ ਵੀਰ ਜੀ ਵੀ ਜੇ ਨਾ ਮੇਰੇ ਨਾਲ ਉਹ ਹੋਵੇ, ਪਰ ਮੈਂ ਸੱਚੇ ਮਨ ਨਾਲ ਜ਼ਿੰਮੇਵਾਰੀ ਨਿਭਾਉਂਦੀ ਹਾਂ।
ਭੈਣੇ, ਜ਼ਿੰਦਗੀ 'ਚ ਜਿਵੇਂ ਗੱਲ ਕਰੀਏ ਤਾਂ ਫਿਰ ਇੰਨੀ ਔਖੀ ਜ਼ਿੰਦਗੀ 'ਚ ਇੱਕ ਰੱਬ ਦੇ ਹੀ ਆਸਰੇ ਇਕੱਲੀ ਕੱਟੀ ਜਾਂਦੀ ਹੈ ਜਾਂ ਵੀ ਮਨ ਡੋਲਦਾ ਹੁੰਦਾ?
ਕਦੇ ਕਦੇ ਡੋਲਦਾ ਵੀਰ ਜੀ। ਮੈਂ ਰੋਨੀ ਆ ਬਾਬਾ ਦੀਪ ਸਿੰਘ ਜੀ ਮੂਹਰੇ ਵੀ ਤੁਸੀਂ ਹੋ ਮੇਰੇ ਸਾਰੇ ਵੀ ਹੱਲ ਕੱਢਣਾ ਤਾਂ ਤੁਸੀਂ ਆ ਮੇਰਾ, ਤੇ ਹੁਣ ਤੁਸੀਂ ਹੋ ਸਭ ਕੁਝ ਵੀ ਤੁਸੀਂ ਹੱਲ ਕੱਢਣਾ। ਮੈਨੂੰ ਪੂਰਾ ਯਕੀਨ ਆ ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਖੜੇ ਨੇ, ਮੈਨੂੰ ਸੁਣਨਗੇ ਵੀ, ਮੈਨੂੰ ਪੂਰਾ ਵਿਸ਼ਵਾਸ ਹੈ ਸਰ ਦਾ। ਮੈਨੂੰ ਇੱਥੇ ਤੱਕ ਲੈ ਇਹ ਵੀ ਸੁਣਨਗੇ, ਜਦ ਅੱਡਾ ਦੁੱਖ ਇਹਨਾਂ ਨਾਲ ਕਰਤਾ ਠੀਕ ਆ, ਇਹ ਵੀ ਕਰ ਦੇਣਗੇ ਹੱਲ। ਮੈਨੂੰ ਇਹਨਾਂ ਦਾ ਬਹੁਤ ਜ਼ਿਆਦਾ ਯਕੀਨ ਆ, ਜਾਨ ਤੋਂ ਵੱਧ ਕੇ। ਜੇ ਮੈਂ ਨਹੀਂ ਵੀ ਮੱਥਾ ਟੇਕ, ਮੈਨੂੰ ਐਂ ਹੁੰਦਾ ਵੀ ਮੈਂ ਮੱਥਾ ਭੱਜ ਕੇ ਟੇਕਾਂ ਜਾ ਕੇ ਗੁਰੂ ਘਰ ਵੀ, ਉਰੇ ਵੀ ਆਪਣੇ।
ਜਿਹੜੀ ਦੇਰ ਹੋ ਰਹੀ ਹੈ ਉਹਦੇ ਨਾਲ ਲੱਗਦਾ ਹੈ ਵੀ ਇੰਨੀ ਦੇਰ ਹੁਣ ਹੋਣੀ ਨਹੀਂ ਚਾਹੀਦੀ ਸੀ, ਬਹੁਤ ਸਮਾਂ ਹੋ ਗਿਆ।
ਬਾਬਾ ਜੀ ਸੁਣਨਗੇ। ਕੋਈ ਸਰਦਾ ਮੈਂ ਇੱਥੇ ਹੀ ਰੱਖੇ ਵੀ ਆ, ਬਸ ਇਹਨਾਂ ਨੇ ਕਦੇ ਨਾ ਕਦੇ ਸੁਣਨੇ, ਆਪਾਂ ਨੂੰ ਖੁਦ ਨੂੰ ਨਹੀਂ ਸੁੱਤੇ ਪਿਆ ਨੂੰ ਪਤਾ ਲੱਗਣਾ ਵੀ ਕਦੋਂ ਆਪਣੇ ਭਾਗ ਜਾਗ ਜਾਣੇ ਨੇ। ਸੁੱਤੇ ਪਈ ਭਾਗ ਜਾਗਦੇ ਹੁੰਦੇ ਨੇ ਆਪਣੇ। ਸਰਦਾ ਰੱਖਾਂਗੇ ਸਭ ਕੁਛ ਹੈ ਵੀਰ ਜੀ। ਵੀ ਸਰਦਾ ਤੋਂ ਬਿਨਾਂ ਕੁਛ ਵੀ ਨਹੀਂਗਾ।
ਜਿਹੜੀਆਂ ਤੁਸੀਂ ਵੀਡੀਓ ਪਾਉਂਦੇ ਹੋ ਉਹ ਕਿਸ ਕਾਹਦੇ ਬੇਸ ਤੇ ਹੁੰਦੀਆਂ ਵੀਡੀਓ? ਕਿਹੜੀਆਂ ਗੱਲਾਂ ਤੇ ਵੀਡੀਓ ਪਾਉਂਦੇ ਆ, ਕੀ ਕੀ ਹੁੰਦਾ ਵੀਡੀਓ ਬਣਾਉਂਦੇ ਆ ਜਦੋਂ, ਕੀ ਕੁਛ ਕਰਦੇ ਹੋ ਵੀਡੀਓ 'ਚ?
ਮੈਂ ਨੱਚ ਕੇ ਵੀ ਪਾਉਂਦੀ ਆ ਜੀ। ਮੈਂ ਬਾਬਾ ਦੀਪ ਸਿੰਘ ਜੀ ਮੂਹਰੇ ਜੋਤ ਵੀ ਲਾਉਂਦੀ, ਬਣਾਉਂਦੀ ਆ ਸ਼ਬਦ ਤੇ ਵੀਡੀਓ। ਮੈਂ ਪਰ ਗਲਤ ਨਹੀਂ ਵੀਰ ਜੀ ਪਾਉਂਦੀ ਹੈਗੀ। ਆਪਾਂ ਉਹੀ ਕਹੀਏ ਵੀ ਹਾਂ ਗਲਤ ਗੁਲਤ ਫਲਾਣੇ ਦੇ ਆਪਣੇ ਘਰ ਵਾਲੇ ਨਾਲ ਵੀ ਪਾ ਲਈਦੀ ਆ ਚਲੋ ਨੱਚ ਕੇ। ਵੀ ਬਾਬਾ ਦੀਪ ਸਿੰਘ ਜੀ ਮੂਹਰੇ ਵੀ ਜਦੋਂ ਮੈਂ ਸ਼ੁਰੂ ਤੋਂ ਵੀਡੀਓ ਪਾਈ ਆ ਜੀ, ਸਭ ਦੇ ਦਿਲਾਂ ਦੀਆਂ ਜਾਣਦਾ ਮੇਰਾ ਬਾਬਾ ਨਾਨਕ, ਉੱਥੋਂ ਵੀਡੀਓ ਸ਼ੁਰੂ ਕੀਤੀ ਸੀਗੀ ਜੀ ਮੈਂ। ਉਹ ਵੀ ਮੈਨੂੰ ਕਿਸੇ ਨੇ ਨਹੀਂ ਰਾਏ ਦਿੱਤੀ ਵੀਰ ਜੀ, ਮੈਂ ਖੁਦ ਆਪ ਆਉਣੇ ਆਪ ਸੋਚਿਆ ਵੀ ਮੈਂ ਵੀਡੀਓ ਪਾਇਆ ਕਰਨੀ ਹੈ। ਟੁੱਟਿਆ ਜਿਹਾ ਫੋਨ ਸੀਗਾ ਵੀਰ ਜੀ ਮੇਰੇ ਬੇਟੇ ਕੋਲ, ਛੋਟੇ ਕੋਲ, ਉਹਦੇ ਤੇ ਵੀਡੀਓ ਬਣਾਉਂਦੇ ਦੀ। ਹੁਣ ਲਿਆ ਸੀ 3,500 ਦਾ, ਸਾਲ ਵੀ ਨਹੀਂ ਹੋਇਆ, 8 ਕੁ ਮਹੀਨੇ ਹੀ ਹੋਏ ਹੋਣਗੇ ਜੀ, 6। ਉਹ ਹਜੀ ਵੇਖ ਲਓ, ਉਹ ਵੀ ਟੁੱਟ ਗਿਆ ਇਹਦੇ ਮੁੰਡੇ ਤੋਂ ਹੀ, ਉਹ ਵੀ ਨਹੀਂ ਚੱਲਦਾ ਹੁਣ। ਕੰਮ ਸਾਰੂ ਜੀ ਸੁੱਦਾ ਵੈਸੇ ਵੀ ਵੀਡੀਓ ਪਾਉਣੀ ਜ਼ਰੂਰ ਆ, ਪਰ ਮੈਂ ਵੀ ਆਪੇ ਪਰਮਾਤਮਾ ਕਿਰਪਾ ਕਰੂ ਸਾਡੇ ਤੇ। ਚਲੋ ਬਾਬਾ ਦੀਪ ਸਿੰਘ ਜੀ ਦੇ ਵਿਸ਼ਵਾਸ ਆ, ਬਸ ਇਹਨਾਂ ਨੇ ਪੂਰੀ ਕਰਨੀ ਆ ਮੇਰੇ ਤਾਂ ਮੰਗ। ਮੈਨੂੰ ਹੋਰ ਕਿਤੇ ਨਹੀਂ ਯਕੀਨ ਆ।
ਪਹਿਲੀ ਵੀਡੀਓ ਕਿਹੜੀ ਪਾਈ ਸੀ ਤੇ ਕਿਉਂ ਸੋਚਿਆ ਵੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਇਆ ਕਰੂੰਗੀ?
ਬਸ ਇਹ ਸਾਡੇ ਘਰ ਦੀ ਮਜਬੂਰੀ ਕਰਕੇ ਵੀ ਕਦੇ ਰੱਬ ਸੁਣੂਗਾ ਹੀ, ਪੈਸੇ ਚਲੋ ਆਉਂਦੇ ਨੇ, ਵੀ ਮੈਂ ਕਿਹਾ ਵੀ ਚੱਲ ਖਬਰਾਂ ਸਾਡੀ ਵੀ ਸੁਣ ਲੈ ਬਾਬਾ ਦੀਪ ਸਿੰਘ ਜੀ। ਚਲੋ ਪਾਉਣ ਲੱਗ ਗਈ, ਮੈਨੂੰ ਆਪਣੇ ਮਨ ਤੇ ਮੈਨੂੰ ਕਿਸੇ ਨੇ ਰਾਏ ਨਹੀਂ ਦਿੱਤੀ।
ਤੁਹਾਨੂੰ ਇਹ ਸੀਗਾ ਵੀ ਇੰਸਟਾਗ੍ਰਾਮ ਤੋਂ ਪੈਸੇ ਆਉਂਦੇ ਆ?
YouTube ਤੇ ਜੀ।
YouTube ਤੇ?
ਹਾਂ ਜੀ, ਫੇਮਸ ਹੋਣ ਨੂੰ ਇੰਸਟਾ ਤੇ ਪਾਈ ਆ ਜੀ।
ਹੁਣ YouTube ਦਾ ਚੈਨਲ ਹੈਗਾ ਤੁਹਾਡਾ?
ਹਾਂਜੀ ਵੀਰ ਜੀ ਹੈਗਾ।
ਤੇ ਤੁਸੀਂ ਦੱਸ ਦਿਓ ਦਰਸ਼ਕਾਂ ਨੂੰ ਜਿਹੜੇ ਵੀ ਹੈਗੇ ਸ਼ਾਇਦ ਆਪਣੀ ਵੀਡੀਓ ਵੇਖ ਰਹੇ ਆ ਤੇ ਉਹ ਤੁਹਾਡੇ ਤੱਕ ਪਹੁੰਚਣ ਜ਼ਰੂਰ। ਤੁਹਾਡਾ ਕਿਹੜਾ ਚੈਨਲ ਹੈ?
ਮੇਰਾ ਬਾਬਾ ਆ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੋਈ, ਸਾਹਿਬਜੋਤ ਸਿੰਘ ਦੇ ਆਈਡੀ ਬਣੀ ਹੋਈ ਹੈ ਜੀ ਮੇਰੀ। ਲਾਈ ਵੀ ਮੇਰੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ ਜੀ। ਮੈਨੂੰ ਕਹਿੰਦੇ ਹਟਾ ਦੋ, ਮੈਂ ਨਹੀਂ, ਇੱਥੇ ਮੇਰੀ ਸ਼ੁਰੂ ਹੋਈ ਹੈ ਕਹਾਣੀ, ਇਹ ਇੱਥੇ ਹੀ ਰਹਿਣੀ ਹੈ ਫੋਟੋ ਮੇਰੀ। ਮੈਂ ਕਿਹਾ ਇਹ ਤੇ ਨਹੀਂ ਮੈਂ ਲਾਉਣੀ ਹੈਗੀ। ਹਾਂਜੀ, ਇਹਨਾਂ ਦੇ ਮੈਨੂੰ ਸਰ ਜੀ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਜਿਹੜੇ ਸਾਡੀ ਵੀਡੀਓ ਵੇਖ ਰਹੇ ਹੋ ਜੀ ਲਾਈਕ ਕਰੋ ਵੱਧ ਤੋਂ ਵੱਧ, ਫੋਲੋਵਰ ਵਧਾਓ ਜੀ ਸਾਡੇ। ਸਾਡੀ ਗਰੀਬੀ ਤੁਸੀਂ ਦੂਰ ਕਰਨੀ ਹੈ ਸਾਰਿਆਂ ਰਲ ਮਿਲ ਕੇ ਵੀਰ ਜੀ, ਜਿੰਨੇ ਵੀ ਜੁੜੇ ਹੋਏ ਤੁਸੀਂ ਸਾਰੇ ਸਾਡੇ ਨਾਲ।
ਹੁਣ ਥੋੜੇ ਬਹੁਤ ਪੈਸੇ ਆਉਣ ਲੱਗਿਆ ਕਿ ਨਹੀਂ ਹਲੇ?
ਨਹੀਂ ਵੀਰ ਜੀ, ਕੁਝ ਵੀ ਨਹੀਂ ਆਇਆ ਨਹੀਂ ਜੀ, 6ਵਾਂ 7ਵਾਂ ਕੇ ਮਹੀਨਾ ਮੈਨੂੰ ਵੀਡੀਓ ਪਾਉਂਦੀ ਨੂੰ ਵੀਰ ਜੀ, ਬਾਹਲਾ ਚਿਰ ਵੀ ਨਹੀਂ ਹੋਇਆ।
ਹਲੇ, ਕੁਝ ਵੀ ਨਹੀਂ ਹੋਇਆ। ਤੇ ਭੈਣੇ, ਜਿਹੜੇ ਤੁਸੀਂ ਦੁਨੀਆ ਆਪਣੇ ਨਾਲ ਜਿਵੇਂ ਤਾਂ ਘਰੋਂ ਹੀ ਲੜ ਰਹੇ ਹੋ, ਘਰੇ ਹੀ ਤੁਹਾਨੂੰ ਦਿੱਕਤਾਂ ਇੰਨੀਆਂ ਆ ਰਹੀਆਂ, ਤੇ ਬਾਹਰੋਂ ਜਿਹੜੇ ਇੰਨੇ ਗਲਤ ਕਮੈਂਟ ਆਉਂਦੇ ਆ, ਉਹ ਕਿਹੜੇ ਕਿਹੜੇ ਕਮੈਂਟ ਆਉਂਦੇ ਆ ਜਿਹੜੇ ਤੁਹਾਨੂੰ ਦੁਖੀ ਕਰਦੇ ਆ? ਕੀ ਕੁਝ ਕਹਿੰਦੇ ਆ ਲੋਕ?
ਵਿੱਚ ਅੱਜ ਪਾ ਕੇ ਦੇਖਦੇ ਵੀਰ ਜੀ, ਵਿੱਚ ਤਾਂ ਡਿਲੀਟ ਕਰਤੇ ਬੱਚਿਆਂ ਨੇ ਜੀ। ਹੁਣ ਫਿਰ ਮੈਂ ਕਿਹਾ ਵੀ ਜਾਂ ਮੈਨੂੰ ਕਿਸੇ ਨੇ ਸੱਦਣਾ ਹੋਵੇ interview ਤੇ, ਮੈਂ ਹੁਣੇ ਚਾਲੂ ਕਰਾਏ ਨੇ, ਥੋੜੇ ਦਿਨ ਹੋਏ ਨੇ ਜੀ ਬੱਚਿਆਂ ਤੋਂ। ਇਹਨਾਂ ਨੇ ਡਿਲੀਟ ਕਰਤੇ ਕੁਛ ਤਾਂ ਵਿੱਚ ਕਰੀ ਜਾਂਦੇ ਨੇ। ਮੈਂ ਚਲੋ ਉਹਨਾਂ ਸਿਰ ਵਜਨ ਨਹੀਂ, ਚਲੋ ਕਰੀ ਜਾਂਦੇ, ਮੈਂ ਕਿਹੜਾ ਗਲਤ, ਮੈਂ ਸਹੀ ਆਪਣੀ ਜਗ੍ਹਾ, ਮੇਰੇ ਬਾਬਾ ਜੀ ਖੜੇ ਨੇ ਮੇਰੇ ਨਾਲ। ਜਦੋਂ ਮੈਂ ਸਹੀ ਆ, ਸਹੀ ਆ, ਬਸ ਬਾਬਾ ਦੀਪ ਸਿੰਘ ਜੀ ਤਾਂ ਵੇਖ ਰਹੇ ਨੇ ਜੇ ਮੈਂ ਗਲਤ ਆ। ਉੱਪਰੋਂ ਪਰਮਾਤਮਾ ਦੇਖ ਰਿਹਾ ਵੀ ਗਲਤ ਕਿਹੜਾ। ਮੈਂ ਫੋਨ ਵੀ ਕਰ ਸਕਦੀ ਹਾਂ, ਇੰਨੀ ਮੈਂ ਕਾਮਲੀ ਨਹੀਂ, ਕਿਉਂਕਿ ਤੇ ਮੈਨੂੰ ਪਤਾ ਆਪਣੇ ਹਾਲਾਤ ਦਾ। ਮੇਰੇ ਘਰ ਵਾਲੇ ਨੂੰ ਵੀ ਮੇਰੇ ਤੇ ਵਿਸ਼ਵਾਸ ਆ, ਬੱਚਿਆਂ ਨੂੰ।
ਨਹੀਂ, ਮਤਲਬ ਤੁਹਾਡੇ ਤੱਕ ਉਹ ਕਮੈਂਟ ਗਲਤ ਪਹੁੰਚਦੇ ਨਹੀਂ?
ਪਹੁੰਚਦੇ ਨੇ ਜੀ, ਪਹੁੰਚਦੇ ਨੇ ਵੀਰ ਜੀ ਕਮੈਂਟ।
ਪਤਾ ਲੱਗਦਾ ਤੁਹਾਨੂੰ ਵੀ ਕਿਹਨੇ ਕੀ ਕਹਿਤਾ?
ਵਿੱਚ ਬੱਚੇ ਹੀ ਦੱਸਦੇ ਹੁੰਦੇ ਨੇਗੇ ਵੀ ਐਂ ਲਿਖਿਆ ਮੰਮੀ, ਐਂ ਲਿਖਿਆ, ਕਹਿੰਦਾ ਡਿਲੀਟ ਕਰ ਦਿੰਦੇ ਆ, ਕਰ ਦਿੰਦੇ ਨੇ ਡਿਲੀਟ ਵੇਖ ਕੇ।
ਐਂ ਹੋਇਆ ਵੀ ਬੱਚੇ ਨੇ ਤੁਹਾਨੂੰ ਕਮੈਂਟ ਦੱਸਿਆ ਹੋਵੇ ਤੇ ਉਹ ਤੁਹਾਡੇ ਤੋਂ ਵੀ ਸੁਣਿਆ ਨਾ ਗਿਆ ਹੋਵੇ?
ਨਹੀਂ, ਇੰਨੇ ਵੀ ਨਹੀਂ ਵੈਸੇ ਉਹ ਗਲਤ ਹੈਗੇ, ਵਿੱਚ ਵੀ ਪਾਏ ਹੁੰਦੇ ਨੇਗੇ, ਇਹ ਜਦੀ ਕੱਟ ਦਿੰਦੇ, ਮੈਂ ਪੁੱਤ ਡਿਲੀਟ ਕਰ ਦੋ, ਮੈਨੂੰ ਨਹੀਂ ਵਧੀਆ ਲੱਗਦੇ, ਡਿਲੀਟ ਕਰਾ ਦਿੰਦੇ ਅਸੀਂ। ਜਿਹੜਾ ਕੋਈ ਹਾਂ ਬਾਬਾ ਦੀਪ ਸਿੰਘ ਜੀ ਬਾਰੇ ਆ, ਉਹਦੇ ਦੇ ਵਿੱਚ ਸ਼ਬਦ ਲਾਇਆ ਵਾ, ਪਤਾ ਨਹੀਂ ਕਿਵੇਂ ਉਂਗਲੀ ਤੋਂ ਫੜ ਕੇ ਚਲਾਈ ਬਾਬਾ ਨਾਨਕਾ, ਉਹ ਤੇ ਵੀ ਕਿਸੇ ਨੇ ਹਾਸੀ ਮਜ਼ਾਕ ਜਾ ਕੀਤਾ ਹੋਇਆ ਆ। ਮੈਂ ਖੜ ਕੇ ਬਣਾਈ ਹੋਈ ਆ ਇੱਕਣ ਵੀਡੀਓ, ਨੱਚਦੇ ਐ ਕਰਕੇ ਉਂਗਲੀ ਵਾਂਗੂ। ਉਹਨਾਂ ਨੇ ਵੀ ਉਹਨਾਂ ਨੇ ਉਹ ਬਣਾਇਆ ਵੇ ਹੱਸਦਿਆਂ ਦੀ ਲਾਈ ਵੀ ਵੀਡੀਓ ਤੇ ਮੈਂ ਉਹ ਲਾਇਆ ਵਿਆ ਹੱਲ। ਉਹ ਉਹਨਾਂ ਸਿਰਾ ਵੀਰ ਵਜਨ ਵੀਰ ਜੀ ਵੇਖੋ, ਆਪਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਸਿਰੇ ਵਜਨ ਜਿਹੜਾ ਗਲਤ ਫਲਤ ਬੋਲੂ ਬਾਬਾ ਦੀਪ ਸਿੰਘ ਜੀ ਨੂੰ, ਉਹਨਾਂ ਨੇ ਸਮਝਣਾ ਉਹ ਤਾਂ।
ਭੈਣੇ, ਐ ਨਹੀਂ ਲੱਗਦਾ ਤੁਹਾਨੂੰ ਵੀ ਜਿਵੇਂ ਮੈਂ ਬਾਬਾ ਦੀਪ ਸਿੰਘ ਦੀ ਫੋਟੋ ਲਾ ਕੇ ਨੱਚਣ ਵਾਲੀਆਂ ਵੀਡੀਓ ਵੀ ਪਾਉਣੀ ਹੈ, ਕਿਤੇ ਨਾ ਕਿਤੇ ਇਹ ਵੀ ਇੱਕ ਤਰੀਕੇ ਨਾਲ ਵੀ ਬੇਅਦਬੀ ਵਾਂਗੂ ਹੀ ਹੈ ਵੀ ਤੁਸੀਂ ਬਾਬਾ ਦੀਪ ਸਿੰਘ ਦੀ ਫੋਟੋ ਹਟਾ ਲਓ, ਜੋ ਸ਼ਰਧਾ ਹੈ ਤਾਂ ਉਹ ਚਲੋ ਜਿਹੜੀ ਰੀਲ ਪਾਉਂਦੇ ਹੋ ਤੁਸੀਂ ਜੋਤ ਲਾਉਂਦੇ ਹੋ ਉਹ ਪਾ ਦਿਆ ਕਰੋ, ਪਰ ਆਪਦੀ ਪ੍ਰੋਫਾਈਲ ਤੋਂ ਹਟਾਉਣੀ ਨਹੀਂ ਚਾਹੀਦੀ ਤੁਹਾਨੂੰ ਵੀ ਉਹਦੇ ਤੇ ਮੈਂ ਨੱਚਣ ਵਾਲੀ ਵੀਡੀਓ ਵੀ ਪਾਉਣੀ ਹੈ ਉਸੇ ਤੇ ਹੀ?
ਨਹੀਂ, ਮੈਂ ਨੱਚੀ ਨਹੀਂ ਵੀਰ ਜੀ, ਮੈਂ ਇੱਕਣੇ ਖੜ ਕੇ ਉੱਥੇ ਬਣਾਈ ਵੀ ਆ।
ਨਹੀਂ, ਇੱਕ ਵੀਡੀਓ ਨਹੀਂ, ਬਾਕੀ ਤਾਂ ਕੁਝ ਤਾਂ ਪਾਉਂਦੇ ਹੋਵੋਗੇ ਜਿੱਥੇ ਪ੍ਰੋਫਾਈਲ ਫੋਟੋ ਲੱਗੀ ਹੈ।
ਫੋਟੋ ਨਹੀਂ ਲੱਗੀ ਜੀ, ਉਹ ਵਿੱਚ ਨਿੱਕੇ ਨਿੱਕੇ ਜਿਹੇ ਉਹ ਲਾਈ ਵੀ ਐ, ਇਸ ਤੋਂ ਵੀ ਤੁਹਾਨੂੰ ਵਿਖਾ ਦੂੰਗੀ।
ਭੈਣੇ, ਫਿਰ ਜ਼ਿੰਦਗੀ ਇੰਨੀ ਮੁਸ਼ਕਲ ਜ਼ਿੰਦਗੀ ਹੈ ਤੁਹਾਡੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਤੁਸੀਂ।
ਹਾਂਜੀ।
ਇੰਨਾ ਫਿਰ ਜਦੋਂ ਵੀ ਬਾਹਰੀ ਦੁਨੀਆ ਨਾਲ ਤਾਂ ਬੰਦਾ ਲੜ ਲੈਂਦਾ, ਤੇ ਜਦੋਂ ਘਰ ਦੇ ਲੜਨ ਤੇ ਫਿਰ ਬੰਦਾ ਟੁੱਟਦਾ ਨਹੀਂ?
ਨਾ, ਟੁੱਟਦਾ ਨਹੀਂ। ਮੇਰੇ ਬਾਬਾ ਦੀਪ ਸਿੰਘ ਜੀ ਨਾਲ ਮੇਰਾ ਹੌਸਲਾ ਹੀ ਬੜਾ ਦਿੱਤਾ। ਮੈਨੂੰ ਇਹਨਾਂ ਨੇ ਮਜ਼ਬੂਤ ਕਰਤਾ ਸੁਣਨ ਲਈ ਮੈਨੂੰ ਅੰਦਰੋਂ, ਕਿਉਂਕਿ ਹੁਣ ਮੈਂ ਚੱਲ ਸਕਦੀ ਹਾਂ। ਮੈਂ ਹੁਣ ਬੋਲਦੀ ਨਹੀਂ ਕਿਸੇ ਨੂੰ ਵੀ, ਮੈਂ ਬਾਬਾ ਦੀਪ ਸਿੰਘ ਜੀ ਮੂਹਰੇ ਅਰਦਾਸ ਕਰਦੀ ਵੀ ਤੁਸੀਂ ਜਵਾਬ ਦੇਣਾ, ਮੈਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੀ। ਬਸ ਮੇਰੀ ਅਰਦਾਸ ਹੈ ਜੀ।
ਭੈਣੇ, ਜਿਹੜੇ ਰਿਸ਼ਤੇਦਾਰ ਆ ਤੁਸੀਂ ਕਹਿੰਦੇ ਵੀ ਬਹੁਤ ਗਲਤ ਬੋਲਦੇ ਆ, ਕਹਿੰਦੇ ਕੀ ਹੈ ਤੁਹਾਨੂੰ ਵੀ ਕੀ ਇਹੋ ਜਿਹਾ ਕਹਿੰਦੇ?
ਕਹਿੰਦੇ ਸਾਡੀ ਮਿੱਟੀ ਫੋਲਤੀ ਵੀਰ ਜੀ ਇਹਨਾਂ ਨੇ, ਮਿੱਟੀ ਫੋਲੀ ਆ ਜੀ, ਜਿਹੜਾ ਮੇਰਾ ਤਾਏ ਦਾ ਪੁੱਤ ਉਹ ਤਾਂ ਲੈ ਕੇ ਨਿਕਲ ਗਿਆ ਕੁੜੀ ਨੂੰ। ਆ ਗਿਆ ਤਾਇਆ ਵੀ, ਮੈਂ ਕਹਿ ਤਾ ਵੀਰ ਜੀ, ਮੈਂ ਯਕੀਨੀ ਗੀ। ਮੈਂ ਮਿੱਟੀ ਕੀ ਫੋਲੀ, ਮੇਰੇ ਤਾਂ ਮਾਂ ਬਾਪ ਨੇ ਵਿਆਹਿਆ, ਮੈਂ ਆਪਣੀ ਸਾਰੀ ਜ਼ਿੰਮੇਵਾਰੀ ਨਿਭਾ ਰਹੀ ਹਾਂ ਜੀ। ਖੁਦ ਮੈਂ ਆਪਣੇ ਜਵਾਕਾਂ ਨੂੰ ਰੋਟੀ ਪਾਣੀ ਟਾਈਮ ਤੇ ਪਕਾ ਕੇ ਦਿੰਦੀ ਹਾਂ, ਕੱਪੜਾ ਲੀੜਾ ਧੋ ਕੇ ਦਿੰਦੀ ਹਾਂ, ਆਪਣੇ ਘਰ ਬੈਠੀ ਮੈਂ ਕਿਹੜਾ ਕਿਤੇ ਭੱਜ ਗਈ ਕਿਸੇ ਨਾਲ ਵੀ ਮੈਂ ਮਿੱਟੀ ਫੋਲਤੀ ਤੁਹਾਡੀ। ਜਿਨ੍ਹਾਂ ਨੇ ਫੋਲੀ ਆ ਉਹਨਾਂ ਨੂੰ ਉਹ ਕਹਿੰਦੇ ਵੀ ਨਹੀਂਗੇ। ਭੂਆ ਰੋਣ ਲੱਗ ਗਈਆਂ, ਸਾਡੀ ਮਿੱਟੀ ਫੋਲਤੀ, ਫਲਾਣਾ ਕਰਤਾ।
ਅੱਛਾ, ਤੁਹਾਡੇ ਸਾਰੇ ਰਿਸ਼ਤੇਦਾਰ ਆਏ?
ਵਿੱਚ ਦੋ ਤਿੰਨ ਕ ਹੈਗੇ ਨੇ ਇਤਰਾਜ਼ਗਿਰੀ ਕਰਦੇ, ਸਾਰੇ ਨਹੀਂ ਜੀ, ਦੋ ਤਿੰਨ ਚਾਰ ਪੰਜ ਕੁ ਜਣੇ ਨੇ ਜੀ। ਭੂਆ ਰੋਣ ਲੱਗ ਗਈਆਂ, ਉਹ ਕਿਸੇ ਦੀ ਕੁੜੀ ਨੂੰ ਵਿਹੜੇ ਦੀ ਨੂੰ ਲੈ ਕੇ ਨਿਕਲ ਗਏ। ਆਪਣੀਆਂ ਤਾਂ ਵੀਰ ਜੀ ਉਹ ਗੱਲਾਂ ਦੱਸਦੇ ਨਹੀਂਗੇ, ਹੁਣ ਮੈਂ ਅੱਕ ਕੇ ਦੱਸ ਰਹੀ ਹਾਂ ਜੀ, ਮਜਬੂਰੀ ਦੀ ਮਾਰ। ਮੈਂ ਪਹਿਲਾਂ ਲੁੱਕ ਰੱਖਦੀ ਸੀ ਪਰ ਹੁਣ ਨਹੀਂ ਮੈਂ ਰੱਖਦੀ, ਜਦੋਂ ਮੇਰੇ ਨਾਲ ਇੰਨਾ ਕੁਝ ਕਰਤਾ। ਕਿਉਂਕਿ ਤੇ ਮੈਂ ਕਿਹੜਾ ਮਿੱਟੀ ਫੋਲੀ ਆ, ਮੈਂ ਤਾਂ ਆਪਣੇ ਘਰ ਬੈਠੀ ਹਾਂ ਵੀਰ ਜੀ, ਵੇਖੋ ਵਧੀਆ ਆਪਣੇ ਪਰਿਵਾਰ ਨੂੰ ਸਾਂਭ ਰਹੀ ਹਾਂ, ਬੱਚਿਆਂ ਨੂੰ। ਜਦੋਂ ਮੇਰੇ ਘਰ ਵਾਲੇ ਨੂੰ ਸਭ ਕੁਝ ਪਤਾ ਆ, ਮੈਂ ਆਪਣੀ ਵੀਡੀਓ ਵੀ ਪਾਉਣ ਲੱਗੀ ਹਾਂ, ਪੁੱਛ ਕੇ ਪਾਉਣ ਲੱਗੀ ਹਾਂ ਜੀ ਮੈਂ ਘਰ ਵਾਲੇ ਨੂੰ ਆਪਣੇ।
ਪਰਿਵਾਰ ਦੀ ਸਪੋਰਟ ਹੈ ਤੁਹਾਡੇ ਘਰ ਵਾਲੇ ਦੀ, ਤੁਹਾਡੇ ਬੇਟਿਆਂ ਦੀ?
ਹਾਂਜੀ, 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 ਪੂਰੀ। ਹਾਂਜੀ, ਨਾਲ ਖੜੇ ਨੇ ਮੇਰੇ ਇਹ।
ਇਹ ਤਾਂ ਨਹੀਂ ਇਤਰਾਜ਼ ਕਰਦੇ ਵੀ ਕਮੈਂਟਾਂ ਤੇ ਵੀ ਮਾਤਾ ਛੱਡ ਦੇ ਪਰਾਂ, ਵੀ ਇਹੋ ਜਿਹੇ ਕਮੈਂਟ ਸਾਨੂੰ ਪੜ੍ਹਨੇ ਪੈਂਦੇ ਆ?
ਨਹੀਂ, ਨਹੀਂ ਜੀ, ਨਹੀਂ, ਨਹੀਂ, ਨਹੀਂ ਜੀ, ਨਹੀਂ ਨਹੀਂ, ਉਹ ਕਹਿੰਦੇ ਜਿਨ੍ਹਾਂ ਦੇ ਮੈਂ ਜਾਂਦੀ ਹਾਂ ਕੰਮ ਧੰਦਾ ਕਰਨਾ, ਉਹ ਕਹਿੰਦੀ ਤੈਨੂੰ ਸੁਣਨਾ ਪਊਗਾ ਜਾਂ ਪੈਰਾਂ ਤੇ ਖੜਾ ਹੋਣਾ ਆਪਣੇ ਵੀ ਆਂਟੀ ਤੈਨੂੰ ਸੁਣਨਾ ਪਊ, ਕੁਛ ਨਾ ਪਰਵਾਹ ਹੀ ਨਾ ਕਰ ਕਮੈਂਟਾਂ ਦੀ। ਮੈਂ ਛੱਡ ਤੇ ਉਹਨਾਂ ਦੀ ਮੰਨ ਕੇ ਗੱਲ ਵੀ ਜਦੋਂ ਮੈਂ ਸਹੀ ਕਹਿੰਦੀ ਆਂਟੀ ਤੇਰੀ ਸੁਣਨਗੇ ਬਾਬਾ ਦੀਪ ਸਿੰਘ, ਜਦੋਂ ਤੇਰੀ ਇੰਨੀ ਜ਼ਿਆਦਾ ਸਰਦਾ ਸਾਨੂੰ ਵਿਸ਼ਵਾਸ ਆ, ਤੂੰ ਪਿੱਛੇ ਨਾ ਹਟ। ਮੈਨੂੰ ਹੌਸਲਾ ਬਹੁਤ ਦੇ ਦਿੱਤਾ ਵੀਰ ਜੀ ਵੀ ਪਿੱਛੇ ਨਾ ਹਟੀ ਤੂੰ, ਵੀ ਤੂੰ ਆਪਣਾ ਪੂਰ ਚਾੜੇਂਗੀ ਛੇਤੀ ਕੰਮ, ਪਰ ਚੜੂਗਾ ਵੀ, ਮੈਨੂੰ ਯਕੀਨ ਆ ਬਾਬਾ ਦੀਪ ਸਿੰਘ ਜੀ ਤੇ।
ਭੈਣੇ, ਔਰਤ ਦੀ ਜ਼ਿੰਦਗੀ ਨੂੰ ਕਿਵੇਂ ਵੇਖਦੇ ਹੋ ਵੀ ਐਡੀ ਮੁਸ਼ਕਲ ਹੁੰਦੇ ਹੋਏ ਵੀ ਔਰਤ ਇੰਨਾ ਹੌਸਲਾ ਕਿਵੇਂ ਰੱਖ ਲੈਂਦੀ ਹੈ?
ਬਾਬਾ ਦੀਪ ਸਿੰਘ ਜੀ।
ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਵੀ ਪੂਰੀ ਚ ਓਵਰਆਲ ਕਰੀਏ ਵੀ ਔਰਤ ਬੜੀਆਂ ਮੁਸ਼ਕਲਾਂ ਸਹਿੰਦੀ ਹੈ।
ਹਾਂਜੀ।
ਜਿਵੇਂ ਤੁਸੀਂ ਚਲੋ ਸ਼ਰਧਾ ਰੱਖਦੇ ਹੋ, ਕਈਆਂ ਦੀ ਇੰਨੀ ਸ਼ਰਧਾ ਵੀ ਨਹੀਂ। ਔਰਤ 'ਚ ਇੰਨਾ ਹੌਸਲਾ ਕਿਵੇਂ ਆਉਂਦਾ ਹੈ ਵੀ ਤੁਸੀਂ ਇੰਨੀ ਜ਼ਿੰਦਗੀ ਮੁਸ਼ਕਲ ਦੇ ਬਾਵਜੂਦ ਵੀ ਪੂਰੀ ਸਹੀ ਤਰੀਕੇ ਦੇ ਨਾਲ ਹੌਸਲੇ ਨਾਲ ਜ਼ਿੰਦਗੀ ਜੀਂਦੇ ਹੋ?
ਹਾਂਜੀ, ਇਹ ਫਿਰ ਆਪਣਾ ਮਨ ਕੈੜਾ ਕਰਨਾ ਪੈਂਦਾ ਵੀਰ ਜੀ ਆਪਾਂ ਵੀ ਆਪਾਂ ਆਪਣੀ ਜ਼ਿੰਦਗੀ ਹੌਲੀ ਹੌਲੀ ਆਪੇ ਆਪਾਂ ਲੱਗਾਂਗੇ ਕਿਨਾਰੇ ਕਦੇ।
ਬਿਲਕੁਲ ਜੀ। ਤੇ ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਸਾਡੇ ਲਈ, ਦੂਰੋਂ ਚੱਲ ਕੇ ਆਏ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਤੁਹਾਡਾ ਵੀਰ ਜੀ ਬਹੁਤ ਬਹੁਤ, ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋ, ਸਾਨੂੰ ਫੋਨ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਸਾਨੂੰ ਬਹੁਤ ਬਹੁਤ ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਹੋਰ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕੈਮਰੇ ਦੇ ਪਿੱਛੇ ਆ ਬਲਰਾਜ, ਤੇ ਅਸੀਂ ਅੱਗੇ ਵੀ ਤੁਹਾਡੇ ਨਾਲ ਮਿਲਦੇ ਰਵਾਂਗੇ। ਤੇ ਕਮੈਂਟ ਸੈਕਸ਼ਨ 'ਚ ਭੈਣ ਦੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੀ।